ਹੁਣ ਪਤਾ ਲੱਗ ਗਿਆ ਵੀ ਸਵੇਰੇ ਸਵੇਰੇ ਦੁੱਧ ਪਾਉਣ ਕਿਉਂ ਜਾਂਦਾ ਹੁੰਦਾ ਸੀ।
ਕੀ ਗੱਲ ਹੋ ਗਈ ਕੁੜੀਏ? ਆ ਕੀ ਕੀ ਪਤਾ ਲੱਗ ਗਿਆ ਤੈਨੂੰ?
ਇਹੀ ਵੀ ਤੂੰ ਸਵੇਰੇ ਸਵੇਰੇ ਕਿਸੇ ਬਗਾਨੇ ਪਿੰਡ 'ਚ ਦੁੱਧ ਪਾਉਣ ਕਿਉਂ ਜਾਂਦਾ ਸੀ।
ਲੈ ਅਖੇ ਦੁੱਧ ਪਾਉਣ ਕਿਉਂ ਜਾਂਦਾ ਸੀ? ਹੁਣ ਕੰਮ ਤਾਂ ਕਰਨਾ ਹੀ ਆ।
ਆ ਚੂੜੀਆਂ ਵੀਰੇ ਉਹਦੇ ਫਿੱਟ ਆ ਜਾਣਗੀਆਂ।
ਖਬਰਦਾਰ ਓਏ ਜੇ ਢੋਲੀ ਚੱਕ ਕੇ ਹੁਣ ਤੁਰਿਆਂਗਾ ਤਾਂ ਰੱਖੀ ਤਾਂਬੇ ਖੱਟੀ ਜਾਨਾ।
ਲੈ
ਹਾਂ।
ਬੇਬੇ ਤੂੰ ਤਾਂ ਦੱਸ ਦੇ ਕੀ ਗੱਲ ਹੋਈ ਐ, ਇਹ ਤਾਂ ਨਹੀਂ ਦੱਸ।
ਵੀਰੇ ਗੱਲ ਤੈਨੂੰ ਤਾਂ ਪਤਾ ਹੀ ਹੈ, ਦੇਖ ਤੂੰ ਸਾਡੇ ਤੋਂ ਉਹਲੇ ਰੱਖੀ ਜਾਨਾ, ਤੈਨੂੰ ਤਾਂ ਐ ਲੱਗਦਾ ਵੀ ਸਾਨੂੰ ਕਿਸੇ ਗੱਲ ਦਾ ਪਤਾ ਹੀ ਨਹੀਂ। ਤੂੰ ਇਹੋ ਜਿਹਾ ਨਿਕਲੇਗਾ ਵੀਰੇ, ਅਸੀਂ ਕਦੇ ਸੋਚਿਆ ਵੀ ਨਹੀਂ ਸੀ। ਆ ਲੈ, ਆ ਦੋ ਚੂੜੀਆਂ ਦੇ ਆਈ ਉਹਨੂੰ।
ਕਿਹਨੂੰ ਚੂੜੀਆਂ ਦੇ ਆਵਾਂ, ਦੱਸ ਵੀ ਸਹੀ।
ਉਹੀ ਵੀਰੇ ਜਿਹੜੀ ਤੂੰ ਪਸੰਦ ਕੀਤੀ ਹੋਈ ਆ।
ਆ ਜਿੱਥੇ ਦੁੱਧ ਪਾਉਣ ਜਾਨਾ, ਤੈਨੂੰ ਆਇਆ ਵੀ ਮੇਰੀ ਮਾਂ ਨੂੰ ਕੁਝ ਪਤਾ ਨਹੀਂ? ਉਹਨਾਂ ਨੇ ਆਪਣੇ ਘਰੇ ਕੋਈ ਜਨਾਨੀ ਭੇਜੀ ਦੀ।
ਉਹਨਾਂ ਨੇ ਆਪਣੇ ਘਰੇ ਕੋਈ ਜਨਾਨੀ ਭੇਜੀ ਸੀ ਕੱਲ।
ਜਨਾਨੀ ਭੇਜੀ ਸੀ? ਕੀ ਕਹਿੰਦੀ ਸੀ ਬੇਬੇ ਜਨਾਨੀ?
ਕੀ ਕਹਿੰਦੀ ਸੀ ਅਗਲੀ? ਕਹਿੰਦੀ ਖੁਰਚਣੇ ਨਾਲ ਕੁੱਟਣਗੇ ਮੁੰਡੇ ਨੂੰ।
ਮੈਂ ਤਾਂ ਕੁਝ ਕਿਹਾ ਵੀ ਨਹੀਂ ਕਿਸੇ ਨੂੰ, ਐ ਕਿਵੇਂ ਕੁੱਟਣਗੇ ਖੁਰਚਣੇ ਨਾਲ? ਲੈ ਬਾਪੂ,
ਤੂੰ ਹੀ ਆ ਗਈ ਅਗਲੀ ਐਡੀ ਦੂਰੋਂ।
ਮੈਂ ਸਹੁੰ ਲੱਗੇ ਭੈਣੇ, ਮੈਂ ਕੁਝ ਨਹੀਂ ਕਿਹਾ ਕਿਸੇ ਨੂੰ।
ਨਾ ਵੀਰੇ, ਤੂੰ ਤਾਂ ਕੁਛ ਨਹੀਂ ਕਿਹਾ, ਤੂੰ ਤਾਂ ਰਾਹ 'ਚ ਖੜਾ ਖੜਾ ਉਹਦੇ ਨਾਲ ਗੱਲਾਂ ਵੀ ਨਹੀਂ ਕਰਦਾ ਹੈਗਾ, ਤੇ ਤੁਹਾਨੂੰ ਤਾਂ ਗੱਲਾਂ ਮਾਰਦੇ ਨੂੰ ਕਿਸੇ ਨੇ ਦੇਖਿਆ ਵੀ ਨਹੀਂ ਹੈਗਾ।
ਤਰ ਗਈ ਨਹੀਂ ਜੀ ਇੱਥੇ ਓਏ।
ਬਾਪੂ ਕੀ ਕਹੀ ਜਾਂਦੇ, ਮੈਨੂੰ ਤਾਂ ਪਤਾ।
ਤਾਂ ਹੀ ਤਾਂ ਇੰਨਾ ਟਾਈਮ ਲੱਗਦਾ ਦੁੱਧ ਪਾਉਣ ਨੂੰ, ਅੱਧਾ ਅੱਧਾ ਘੰਟਾ ਖੜੇ ਰਹਿਣਾ।
ਚੱਲ ਚੰਗਾ, ਹੁਣ ਤੁਸੀਂ ਸਾਰੇ ਨਾ ਜਵਾਕ ਦੇ ਗੱਲ ਨਾ ਪਾਓ।
ਮੇਰੀ ਗੱਲ ਸੁਣ, ਆ ਲੈ ਬਾਪੂ ਤੂੰ ਹੀ ਪਾਈ ਦੁੱਧ,
ਉਹ ਨਾ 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 ਵੀਰੇ, ਦੁੱਧ ਤੂੰ ਹੀ ਪਾ ਕੇ ਆ। ਹੁਣ ਸਹੁਰਾ ਥੋੜੀ ਆਪਦੀ ਨੂੰਹ ਦੇਖਣ ਜਾਊਗਾ, ਕਿਹੋ ਜਿਹੀ ਗੱਲਾਂ ਕਰਦੇ ਵੀਰੇ। ਵੀਰੇ ਉਹ ਤਾਂ ਨਾ ਗੱਲ ਕਰਨ ਆਈ ਸੀ ਸਾਡੇ ਨਾਲ, ਉਹਨੇ ਸਾਨੂੰ ਤੇਰੇ ਬਾਰੇ ਦੱਸਤਾ ਵੀ ਤੇਰੀ ਕਿਸੇ ਕੁੜੀ ਨਾਲ ਉੱਥੇ ਗੱਲਬਾਤ ਹੈ ਤੇ ਕੁੜੀ ਦੀ ਮਾਂ ਨੇ ਕੋਈ ਆਪਣੇ ਘਰੇ ਭੇਜੀ ਸੀ ਰਿਸ਼ਤੇ ਦੀ ਗੱਲ ਕਰਨ।
ਤੂੰ ਮੂੰਹ ਤੇ ਮਾਰੂ ਡਰਾ ਕੇ ਧਰਤਾ।
ਉਹਦੇ ਨਾਲ ਨਹੀਂ ਦੱਸ ਸਕਦਾ, ਸਾਨੂੰ ਭੰਬਲ ਭੂਸੇ ਜੇ ਪਾਈ ਜਾਂਦਾ।
ਮੇਰਾ ਤਰਾਹ ਕੱਢਤਾ ਮੇਰਾ ਤੁਸੀਂ। ਲੈ ਬੇਬੇ ਵੀ ਨਾਲ ਰਲ ਗਈ ਇਹਨਾਂ ਦੇ।
ਹੋਰ ਰਲੂੰਗੀ ਨਹੀਂ ਜਦ ਤਾਂ ਦੱਸਦਾ ਨਹੀਂ ਤੀ ਸੱਚ। ਮੈਂ ਤਾਂ ਵਧੀਆ ਕਰਿਆ ਪੁੱਤ, ਜਦ ਕੱਲ ਉਹ ਆਈ ਤੀ ਮੈਂ ਤਾਂ ਕਹਿ ਦਿੰਦੀ ਵੀ ਭਾਈ ਮੇਰਾ ਪੁੱਤ ਤਾਂ ਮੇਰੇ ਕਹਿਣੇ 'ਚ ਨਹੀਂ ਹੈਗਾ, ਮੈਂ ਤਾਂ ਕੋਈ ਨਹੀਂ ਆਮੀ ਉੱਠਦੀ।
ਆਹ ਦੇਖ ਲੈ ਬੌਲੀ,
ਨਾ ਮੈਂ ਜਵਾਬ ਦੇ ਦੂੰ ਹੁਣ ਫੋਨ ਲਾ ਕੇ।
ਐਂ ਤਾਂ ਤੂੰ ਕਿਵੇਂ ਜਵਾਬ ਦੇ ਦੇਂਗੀ? ਲੈ
ਨੰਬਰ ਦੇ ਕੇ ਗਏ ਨੇ, ਨੰਬਰ ਦੇ ਗਏ ਤੇਰੇ ਸਹੁਰਿਆਂ ਦਾ, ਮੈਨੂੰ ਉਹ ਦੇ ਕੇ ਗਈ ਆ।
ਮੇਰੀ ਗੱਲ ਸੁਣੋ, ਕੁੜੀ ਵਾਲਿਆਂ ਨੂੰ ਸਿੱਧੀ ਕਹੋ ਵੀ ਭਾਈ ਤੁਹਾਡੀ ਕੁੜੀ ਇੱਥੇ ਸੈੱਟ ਨਹੀਂ ਆਉਣੀ, ਆਪਦੀ ਨੂੰ ਕਿਤੇ ਹੋਰ ਵਿਆਹ ਦੋ।
ਐਂ ਕਾਹਨੂੰ ਕਰੀ ਜਾਂਦੀਆਂ ਕੁੜੀਆਂ ਤੂੰ ਦੇਖੀ।
ਪਹਿਲਾਂ ਪੈਰੀ ਹੱਥ ਲਾ ਵੀਰੇ।
ਲੈ ਬੇਬੇ ਆਹ ਤਾਂ ਫਿਰ ਗਲਤ ਗੱਲ ਹੋ ਗਈ ਹੁਣ ਦੇਖੀ।
ਹਾਂ ਗਲਤ ਕਰ।
ਕੰਜਰ ਦਾ ਦੁੱਧ ਤਾਂ ਸਾਰਿਆਂ ਦੇ ਸਹੀ ਪਾਇਆ ਆਉਂਦਾ ਹੋਣਾ,
ਦੁੱਧ ਤਾਂ ਬਾਪੂ ਸਹੀ ਪਾ ਕੇ ਆਉਣਾ, ਪਰ
ਕਿਤੇ ਕੱਲਾ ਉੱਥੀ ਤਾਂ ਨਹੀਂ ਜਾਈ ਜਾਂਦਾ।
ਨਹੀਂ ਨਹੀਂ ਬਾਪੂ, ਦੁੱਧ ਪਾ ਕੇ ਫਿਰ ਉਸ ਤੋਂ ਬਾਅਦ ਚੋਂ ਕੂੜਾ ਸਿੱਟਣ ਆਉਂਦੀ ਆ ਉੱਥੇ।
ਚੱਲ ਇੰਨਾ ਕਿਹੜਾ ਬੋਲਾ ਇਹੋ।
ਚਲੋ ਛੱਡੋ, ਹੁਣ ਮੈਨੂੰ ਐ ਦੱਸੋ ਵੀ ਉਹ ਆਂਟੀ ਨੂੰ ਜਵਾਬ ਕੀ ਦੇਣਾ ਫੋਨ ਲਾ ਕੇ?
ਹਾਂ
ਉਹਨੇ ਐ ਆਖਿਆ ਸੀ ਮੈਨੂੰ ਸਲਾਹ ਕਰਕੇ ਦੱਸ ਦਿਓ, ਕੱਲ ਦੀ ਕਹਿ ਕੇ ਗਈ ਹੈ ਅਗਲੀ।
ਹੁਣ ਐਂ ਦੱਸ ਦੇ ਤੈਂ ਵਿਆਹ ਕਰਾਉਣਾ ਜਾਂ ਨਹੀਂ ਕਰਾਉਣਾ। ਮੈਂ ਕਹਿੰਦੀ ਹਾਂ, ਮੈਂ ਤਾਂ ਉਹਨੂੰ ਕਹਿਤਾ ਦੀ ਵੀ ਭਾਈ ਮੇਰਾ ਮੁੰਡਾ ਤਾਂ ਵਿਆਹ ਕਰਾਉਣਾ ਨਹੀਂ ਮੰਨਦਾ ਹੈਗਾ, ਫਿਰ ਜਵਾਬ ਇਹ ਦੇ ਦਿੰਨੇ ਆ।
ਕਿਉਂ ਇਹ ਟਾਈਮ ਪਾਸ ਕਰਦਾ? ਮੈਨੂੰ ਤਾਂ ਲੱਗਦਾ ਕੁੜੀ ਨੇ ਟਾਈਮ ਪਾਸ ਕਰਦਾ, ਗੱਲਾਂ ਮਾਰ ਕੇ ਮੁੜਿਆ ਆਉਂਦਾ।
ਲੈ ਫੇਰ ਉਹੀ ਗੱਲਾਂ, ਪਹਿਲਾਂ ਤਾਂ ਤੁਸੀਂ ਕਹਿੰਦੇ ਸੀ, ਤੂੰ ਕਹਿੰਦੀ ਸੀ ਵਿਆਹ ਨਹੀਂ ਕਰਾਉਂਦਾ ਬੇਬੇ, ਤੂੰ ਵੀ ਕਹਿੰਦੀ ਸੀ, ਬਾਪੂ ਵੀ ਕਹਿੰਦਾ ਸੀਗਾ, ਹੁਣ ਤੁਸੀਂ ਜਵਾਬ ਦੇਈ ਜਾਂਦੇ ਹੋ ਤੁਸੀਂ।
ਇਹਦੇ ਮਤਲਬ ਤੂੰ ਵਿਆਹ ਕਰਾ ਰਿਹਾ ਵੀਰੇ?
ਕਰ ਲੋ ਗੱਲ, ਦੇਖੀ ਇਹ ਗੱਲ ਕਰਦੇ।
ਹਾਏ ਸ਼ੁਕਰ ਹੈ ਵੀਰੇ, ਤੂੰ ਵਿਆਹ ਵਾਸਤੇ ਮੰਨ ਗਿਆ।
ਦੇਖ ਦੇਖ ਠੀਕ ਆ। ਹੈਂ।
ਉਸੇ ਨੂੰ ਦੇ ਆਈ ਚੂੜੀਆਂ ਦੋ ਇਹ।
ਦੋ ਕਾਹਦੇ ਵਾਸਤੇ ਦੇਣੀਆਂ ਨੇ?
ਵੀਰੇ ਜੋੜਾ ਚੰਗਾ ਹੁੰਦਾ, ਇੱਕ ਤੇਰੇ ਨਾਲ ਦੀ ਇੱਕ ਉਹਦੇ ਨਾਲ ਦੀ।
ਮੈਂ ਜਾਵਾਂ ਫਿਰ ਦੁੱਧ ਪਾਉਣ ਹੁਣ?
ਹਾਂ, ਸੁਨੇਹਾ ਆਪੇ ਲਾ ਦੇਂਗਾ ਫਿਰ, ਆਪੇ ਸੁਨੇਹਾ ਲਾ ਦੀ ਫਿਰ।
ਹੈ ਬੇਬੇ, ਫੋਨ ਤੇ ਗੱਲ ਕਰ ਲਿਓ ਤੁਸੀਂ।
ਕੰਜਰ ਦੇ ਮਾਂ ਨਾਲ ਉਹਦਾ ਚੰਗੀ ਹੋਣੀ, ਮੈਂ ਤਾਂ ਜਿਹੀ ਟੋਲੀ ਦੀ ਟੋਲੀ ਦੀ, ਤੂੰ ਤਾਂ ਨਹੀਂ ਇਹੀ ਟੋਲੀ।
ਆ ਦੇਖ ਲਾ,
ਉਹ ਵੀਰੇ ਇੱਕ ਮਿੰਟ, ਇੱਕ ਮਿੰਟ, ਉਰੇ ਆ ਉਰੇ ਆ।
ਉਹ ਨਹੀਂ ਬਾਪੂ। ਹਾਂ,
ਕੁੜੀ ਕਿਹੋ ਜੀ ਹੈ? ਗੋਰੀ ਹੈ, ਚਿੱਟੀ ਹੈ, ਉੱਚੀ ਹੈ, ਲੰਮੀ ਹੈ, ਬੌਣੀ ਹੈ, ਮਧਰੀ ਹੈ, ਕਹੀ ਜੀ ਹੈ, ਪੜ੍ਹੀ ਲਿਖੀ ਹੈ, ਅਨਪੜ੍ਹ ਹੈ, ਕੀ ਹੈ? ਕੁਛ ਦੱਸ ਤਾਂ ਸਹੀ।
ਮੈਨੂੰ ਤਾਂ ਇੰਨਾ ਪਤਾ ਬਾਈ ਵੀ ਬਸ ਕੁੜੀ ਸੋਹਣੀ ਸੁਨੱਖੀ ਬਹੁਤ ਆ, ਸਿੰਪਲ, ਥੋੜਾ ਜਿਹਾ ਰੰਗ ਪੱਕਾ ਬਸ।
ਚੱਲ ਰੰਗ ਦਾ ਤਾਂ ਕੀ ਹੁੰਦਾ
ਰੰਗ ਤਾਂ ਚੱਲ ਦੋਹੇ
ਰੰਗ ਪੱਕੇ ਦਾ ਕੀ?
ਹੈ?
ਵੀਰੇ ਤੂੰ ਕਿੱਧਰ ਦਾ ਮਾਰਿਆ ਦੀ ਕਪਾਹ ਦੇ ਫੱਟਾ ਹੈ?
ਹੁੰਦੇ ਨੇ।
ਮੇਰੇ ਵਰਗੀ ਹੋਈ ਆ ਬਸ, ਐ ਲਾ ਲਾ।
ਬਸ ਠੀਕ ਹੈ ਫਿਰ ਤਾਂ ਜੋੜੀ
ਚੱਲ ਕੋਈ ਨਾ।
ਤੇ ਪਰ ਐ ਆ ਬੇਬੇ, ਕੰਮ ਬਹੁਤ ਕਰਦੀ ਆ ਕੁੜੀ।
ਜਮਾਂ ਜਚੂਗੀ।
ਚੱਲ ਠੀਕ ਆ ਪੁੱਤ, ਕੰਮ ਵਾਲੀ ਓ ਚਾਹੀਦੀ ਤੀ ਆਪਾਂ ਨੂੰ ਤਾਂ।
ਸਾਊ ਆ, ਹੋਰ ਸਾਊ ਆ ਕੁੜੀ ਇਹ ਲਾਂਭਾ ਨਹੀਂ ਆਉਂਦਾ ਤੁਹਾਨੂੰ, ਮੇਰੀ ਪਸੰਦ ਤੇ ਯਕੀਨ ਨਹੀਂ ਹੈਗਾ। ਮੈਂ ਜਾਵਾਂ ਹੁਣ, ਫਿਰ ਲੇਟ ਹੋਈ ਜਾਂਦਾ ਹੈ।
ਹਾਂ ਹੈਗਾ ਵੀਰੇ। ਤੇ ਆਹ ਚੂੜੀਆਂ ਨਾ ਦੇ ਕੇ ਐ ਕਹਿ ਦੀ ਵੀ ਉਹਦਾ ਨਾਂ ਲੈ ਕੇ, ਜੋ ਵੀ ਨਾਮ ਹੈ, ਵੀ ਆਹ ਫੜ ਜੱਸੀ, ਆਹ ਫੜ ਜੱਸੀਏ, ਤੇਰੀ ਨਣਦ ਨੇ ਤੇਰੇ ਵਾਸਤੇ ਦੋ ਚੂੜੀਆਂ ਭੇਜੀਆਂ ਨੇ।
ਹਾਂ ਜੱਸੀ। ਹਾਂ, ਇਹ ਤਾਂ ਫਿਲਮ ਵਾਲੇ ਸੀਨ ਕਰਾਈ ਜਾਂਦੇ ਆ। ਮੈਂ ਜਾਵਾਂ ਹੁਣ
ਹਾਂ ਚੰਗਾ,
ਜਾ ਚਲੇ ਜਾ ਪੁੱਤ,
ਹੈ?
ਘਰੇ ਨਾ ਵਗ ਜੀ ਸਿੱਧੀ, ਅਸੀਂ ਚੱਲਾਂਗੇ ਗੱਲਬਾਤ ਕਰਕੇ।
ਨਹੀਂ ਨਹੀਂ ਬਾਪੂ, ਤੁਸੀਂ ਕਰ ਲਿਓ ਗੱਲ ਫੋਨ ਤੇ। ਚੰਗਾ ਭੈਣੇ।
ਹਾਂ
ਛੁਪਿਆ ਰੁਸਤਮ ਬੜਾ ਨਿਕਲਿਆ ਬਾਪੂ, ਦੇਖ ਲੈ। ਉਹ ਬਾਪੂ ਇੱਕ ਗੱਲ ਤਾਂ ਹੈਗੀ ਐ, ਜਿਹੜੇ ਹਿਸਾਬ ਨਾਲ ਇਹ ਇਹੋ ਜਿਹਾ ਕੁਛ ਕਰਦਾ ਫਿਰਦਾ, ਤੂੰ ਤਾਂ ਨਹੀਂ ਆਪਦੀ ਜਵਾਨੀ 'ਚ ਆ ਕੁਛ ਕੀਤਾ? ਤੇਰੇ ਨਾਲ ਮਾਂ ਇਹਨੇ ਪੱਕਾ ਧੋਖਾ ਕੀਤਾ ਹੋਊਗਾ, ਇਹ ਸਿੱਧਾ ਕਿਸੇ ਹੋਰ ਨਾਲ ਹੋਊਗਾ, ਵਿਆਹ ਤੇਰੇ ਨਾਲ ਕਰਾ ਲਿਆ ਹੋਣਾ।
ਚੱਲ
ਲੈਣਾ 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 ਲੈਣਾ, ਮੈਂ ਤਾਂ 16 ਸਾਲ ਦੀ ਹਜੇ ਸੁਰਤ ਨਹੀਂ ਸੰਭਲੀ, ਜਦ ਡੰਮਤੀ ਦੀ ਮੇਰੇ ਮੱਥੇ ਮਾਰੀ ਤੀ ਹੈ।
ਲੈ ਆਏ ਭੌਂਕਦਾ ਕੰਜਰ। ਹਾਂ, ਇਹਨੂੰ ਤਾਂ ਸ਼ਰਮ ਹੀ ਨਹੀਂ ਆ ਕਿ ਉੱਥੇ ਵੀ ਲੈ ਕੇ ਨਹੀਂ ਜਾਣਾ ਮੈਂ ਤਾਂ ਇਹ ਨਾਲ ਕੁੜੀ ਦੇਖਣ।
ਹੁਣ ਨਾ ਲੜੋ, ਹੁਣ ਤੁਸੀਂ ਖੁਸ਼ ਹੋ ਜਾਓ ਵੀ
ਉੱਥੇ
ਆਹੀ ਕੁਝ ਕਰੂਗਾ, ਆਹੀ ਬੋਲੂਗਾ।
ਲੁਤਰੋ ਅੰਦਰ ਰੱਖੀ ਤੂੰ ਲੁਤਰੋ।
ਤੁਸੀਂ ਨਾ ਬਸ ਕਰੋ ਹੁਣ, ਹੁਣ ਲੜਾਈ ਕਰਨੀ ਬੰਦ ਕਰ ਦਿਓ। ਹੁਣ ਤੁਸੀਂ ਦੋਹੇ ਜਣੇ ਨੂੰਹ ਵਾਲੇ ਹੋ ਗਏ।
ਚੱਲ ਹਜੇ ਕਿੱਥੇ ਹੋਏ ਆ ਬਈ, ਜਦ ਆਊਗੀ ਦੇਖੀ ਜਾਊਗੀ। ਤਾਂ ਬਾਲਾ ਬੋਲਦੀ ਆ, ਬਾਲਾ ਨਹੀਂ ਬੋਲਦੀ। ਮੈਨੂੰ ਤਾਂ ਆਇਆ ਕਿਤੇ ਉੱਥੇ ਵੀ ਇਹ ਉੱਥੇ ਨਾ ਕਲੇਸ਼ ਕਰਕੇ ਬਹਿ ਜੇ, ਮੈਥੋਂ ਵੱਜੂਗਾ ਇਹਨੂੰ ਕਹੀਦੀ ਪਈ ਦੇਖ ਚੁੱਪ ਰਹੇ।
ਚੱਲ ਵਧੀਆ ਭਾਈ, ਫਿਰ ਆਪਸ 'ਚ ਥਾਪੜੋ ਥਾਪੜੀ ਹੋ ਜਾ ਕਰਿਓ, ਨੂੰਹ ਪੁੱਤ ਨੂੰ ਵੀ ਸਿਖਾ ਦਿਆ ਕਰੋ, ਆਪਸ 'ਚ ਉਹ ਲੜੀ ਜਾਇਆ ਕਰਨ।
ਬੇਇੱਜ਼ਤੀ ਕਰ ਦਿੰਦੀ ਐ ਥਾਂ ਥਾਂ ਤੇ ਮੇਰੀ, ਥਾਂ ਥਾਂ ਤੇ ਕਰ ਦਿੰਦੀ ਐ।
ਚੰਗਾ ਬਾਪੂ, ਕੌਣ ਕਰਦਾ ਤੇਰੀ ਬੇਇੱਜ਼ਤੀ? ਇੰਨਾ ਬੋਲਦੇ ਨੇ ਨਾ ਮਾਂ ਤੂੰ ਚੁੱਪ ਕਰਦੀ ਐ ਇਹ ਸਾਰਾ ਦਿਨ ਸੱਚੀ।
ਚੌਲਾ ਪਈ ਆ ਡੇਟ ਤਾਂ ਹਜੇ ਬਹੁਤ।
ਪ੍ਰੀਤ ਦੇ ਬਾਪੂ, ਮੈਂ ਗੱਲ ਕਰਨੀ ਸੀ ਕਿਤੇ।
ਹਾਂ, ਕੀ ਗੱਲ ਕਰਨੀ ਆ ਤੈਂ ਹੁਣ? ਗੱਲਾਂ ਹੀ ਕਰਦੀਆਂ ਆਈਆਂ ਤੂੰ ਹੁਣ ਤੱਕ, ਦੱਸ।
ਚੰਗੀ ਗੱਲ ਹੀ ਕਰੂੰਗੀ, ਮਾੜੀ ਨਹੀਂ ਕਰਦੀ। ਤੇਰੇ ਤਾਂ ਹਰ ਥਾਂ ਪੁੱਠੀ ਜਚੀ ਰਹਿੰਦੀ ਹੈਗੀ।
ਉਹ ਤਾਂ ਕਿਤੇ ਦਿਨ ਚੜਿਆ ਨਹੀਂ ਵੀ ਤੇਰੇ ਮੂੰਹ ਚੋਂ ਕੋਈ ਚੰਗੀ ਗੱਲ ਨਿਕਲ ਜੇ।
ਹਾਂ,
ਚੱਲ ਵਧੀਆ ਜੇ ਅੱਜ ਚੰਗੀ ਨਿਕਲ ਜੂ, ਦੱਸ।
ਅੱਗੇ ਤਾਂ ਮੈਂ ਪੁੱਠੀ ਚੱਲੀ ਜਾਂਦੀ ਹੈਗੀ।
ਚੱਲਦੀ ਵੀ ਪੁੱਠੀਆਂ, ਤੂੰ ਸਿੱਧੀ ਕਿੱਦੇ ਚੱਲੀ ਆ? ਚੱਲ ਤੂੰ ਗੱਲ ਦੱਸ, ਦਿਮਾਗ ਨਾ ਖਾਇਆ ਕਰ।
ਪ੍ਰੀਤ ਦਾ ਰਿਸ਼ਤਾ ਆਇਆ ਇੱਕ ਬਹੁਤ ਵਧੀਆ, ਤੇ ਮੈਂ ਆਖਿਆ ਕਰ ਦਿੰਨੇ ਹੈਗੇ, ਮੁੰਡਾ ਬਾਹਰ ਲੈ ਕੇ ਜਾਊਗਾ ਕੁੜੀ ਨੂੰ।
ਅੱਛਾ, ਪ੍ਰੀਤ ਦਾ ਰਿਸ਼ਤਾ ਫਿਰ ਪ੍ਰੀਤ ਨੂੰ ਤਾਂ ਪੁੱਛ ਲਾ ਮਾੜਾ ਮੋਟਾ, ਫੇਰ ਹੀ ਗਾਹਾਂ ਗੱਲ ਤੋਰਨ ਦਾ ਫਾਇਦਾ।
ਪ੍ਰੀਤ ਨੂੰ ਤਾਂ ਮੈਂ ਪੁੱਛ ਲਿਆ, ਉਹ ਕਹਿੰਦੀ ਜਿਵੇਂ ਮਾਂ ਤੁਸੀਂ ਕਰੋਗੇ ਮੈਂ ਉਵੇਂ ਠੀਕ ਹੈ, ਮੈਂ ਨਹੀਂ ਤੁਹਾਡੇ ਉੱਤੋਂ ਦੀ ਹੈਗੀ।
ਅੱਜ ਕੱਲ੍ਹ ਦੇ ਜਵਾਕਾਂ ਦਾ ਕੋਈ ਪਤਾ ਨਹੀਂ ਹੁੰਦਾਗਾ, ਐਵੇਂ ਨਾ ਭਕਾਈ ਮਾਰਦੀ, ਪਹਿਲਾਂ ਪੁੱਛ ਲੈ।
ਉਹ ਕਾਲੀ ਵਾਂਗੂ ਥੋੜੀ ਐ, ਕਾਲੀ ਵਰਗੀ ਨਹੀਂ ਹੈਗੀ ਉਹ।
ਉਹ ਕਾਲੀ ਵੇ ਨੇ ਕੀ ਕਰਤਾ ਉਹਨੇ ਹੈ?
ਹਾਂ, ਬਥੇਰਾ ਚੰਦ ਚੜਾਤਾ। ਹੁਣ ਕੁੜੀ ਆਪਣੀ ਕਹਿੰਦੀ ਆ ਵੀ ਜਿਵੇਂ ਤੁਸੀਂ ਕਹੋਗੇ ਉਵੇਂ ਮੈਂ ਕਰੂੰਗੀ।
ਚੱਲ ਠੀਕ ਆ, ਕੋਈ ਗੱਲ ਨਹੀਂ, ਪਹਿਲਾਂ ਤਾਂ ਕਰਾਂਗੇ ਤਾਂ ਫਿਰ ਜੱਸੀ ਦਾ ਰਿਸ਼ਤਾ ਹੀ ਨਾ।
ਹਾਂ, ਜੱਸੀ ਦਾ ਦੇਖੀ ਜਾਊ, ਪਹਿਲਾਂ ਇਹ ਰਿਸ਼ਤਾ ਵਧੀਆ ਮਿਲਦਾ, ਆਪਾਂ ਕਿਰਾਏ ਦਾ ਕਰਦੀ ਕੁੜੀ ਦਾ, ਇਹਨੇ ਵੱਡੀ ਦਾ ਉਹਦਾ ਭਾਲ ਲਾਂਗੇ।
ਇਹ ਅਗਲਾ ਫਿਰ ਅਗਲਾ ਕੀ ਸੋਚੂਗਾ ਵੀ ਪਹਿਲਾਂ ਛੋਟੀ ਦਾ ਰਿਸ਼ਤਾ ਕਰਤਾ, ਵੱਡੀ ਦਾ ਕਿਉਂ ਨਹੀਂ ਕੀਤਾ?
ਸੋਚਣਾ ਕਿ ਆ ਭਾਈ ਘਰੇ ਕੰਮ ਨੂੰ ਸਰਦਾ ਨਹੀਂ ਸੀਗਾ, ਅਜੇ ਠਹਿਰ ਕੇ ਕਰਾਂਗੇ ਕੁੜੀ ਦਾ।
ਆਹੋ, ਕੰਮ ਦੀ ਮਸ਼ੀਨ ਹੀ ਸਮਝ ਰੱਖੀ ਆ ਤੂੰ ਤਾਂ ਉਹਨੂੰ। ਚੱਲ ਕੋਈ ਨਾ, ਰਿਸ਼ਤਾ ਤਾਂ ਫਿਰ ਕਰੂੰਗਾ ਮੈਂ, ਇਕੱਠੇ ਹੀ ਕਰ ਦਾਂਗੇ ਰਿਸ਼ਤਾ ਦੋਨਾਂ ਦਾ।
ਮੇਰੀ ਧੀ ਦਾ ਰਿਸ਼ਤਾ ਵਧੀਆ ਹੁੰਦਾ ਹੈ, ਭਾਨੀ ਜੀ ਨਾ ਮਾਰ ਵਿੱਚ, ਤੈਨੂੰ ਮੈਂ ਦੱਸਤੀ ਗੱਲ।
ਫਿਰ ਮੇਥੋਂ ਪੁੱਛਣ ਕੀ ਬੜੇਵੇਂ ਆਈ ਸੀ, ਕਰਿਆ ਫਿਰ ਕਿੱਥੇ ਵਧੀਆ ਹੁੰਦਾ, ਮੈਥੋਂ ਕੀ ਪੁੱਛਦੀ ਐ?
ਹਾਂ,
ਮੈਂ ਤਾਂ ਪਹਿਲਾਂ ਕੁੜੀ ਦਾ ਵੱਡੀ ਦਾ ਰਿਸ਼ਤਾ ਕਰੂੰਗਾ।
ਮੈਂ ਕਰ ਵੀ ਦਊਂ, ਤੇਰਾ ਮੂੰਹ ਨਹੀਂ ਰਹਿਣਾ।
ਹਾਂ,
ਅਗਲਾ ਕਹਿੰਦਾ ਪਿਓ ਨੂੰ ਪੁੱਛਿਆ ਨਹੀਂ, ਮੈਂ ਤਾਂ ਆ ਗਈ।
ਵਗ ਜਾ ਫਿਰ, ਕਰ ਲਾ ਜਾ, ਕਰ ਲਾ ਫਿਰ, ਮੇਰੇ ਕੋਲ ਕੀ ਬੜੇਵੇਂ ਲੈਣ ਆਈ ਐ ਤੂੰ?
ਹਾਂ, ਕੰਮ ਤਾਂ ਅਸੀਂ ਮਾਂ ਪੁੱਤੀ ਕਰ ਦਿੰਦੇ ਬਥੇਰਾ। ਮੈਂ ਤੇ ਮੁੰਡੇ ਨੇ ਸਲਾਹ ਕੀਤੀ ਆ, ਬਸ ਤੂੰ ਹਾਂ ਕਰ ਜੇ ਤੇਥੋਂ ਹੁੰਦੀ ਆ। ਹਾਂ, ਬੜਾ ਨਾ ਬੋਲ।
ਮੈਂ ਤਾਂ ਤੈਨੂੰ ਕਹਿਤਾ ਵੀ ਵੱਡੀ ਕੁੜੀ ਦਾ ਰਿਸ਼ਤਾ ਕਰਾਂਗੇ, ਕੋਈ ਗੱਲ ਨਹੀਂ, ਇਹਦਾ ਵੀ ਕਰ ਦਾਂਗੇ, ਦੇਖ ਲੈਂਦੇ ਹਾਂ, ਕੋਈ ਗੱਲ ਨਹੀਂ,
ਪਹਿਲਾਂ ਇਹਦਾ ਕੁੜੀ ਦਾ ਦੇਖ ਲਈਏ ਆਪਾਂ, ਇਹਦਾ ਰਿਸ਼ਤਾ ਆਇਆਗਾ, ਇਹ ਪੜ੍ਹੀ ਲਿਖੀ ਹੈਗੀ, ਠੀਕ ਹੈ, ਉਹ ਜਿਹਾ ਅਨਪੜ੍ਹ ਜਿਹੇ ਜਿਹਾ ਉਹਨੂੰ ਮਿਲ ਗਿਆ ਉਹੋ ਜਿਹਾ ਕਰ ਦਾਂਗੇ।
ਕੋਈ ਨਾ ਦੇਖ ਆਵਾਂਗੇ। ਦੱਸ ਦੀ ਕਿੱਦੇ ਜਾਣਾ ਹੋਇਆ, ਕਿਹੜਾ ਤੇਰੇ ਕੋਲ ਵਿਚੋਲਾ ਆ ਕੇ ਗਿਆ ਉਹ ਦੱਸੀ ਮੈਨੂੰ।
ਆ ਕੇ ਗਿਆ ਵਿਚੋਲਾ, ਬਸ ਤੂੰ ਤਿਆਰੀ ਰੱਖ, ਬਸ ਝੱਟ ਪੱਟੀ ਕਰ ਹੁਣ, ਬਸ ਹੁਣੇ ਚੱਲਾਂਗੇ, ਕੋਈ ਨਹੀਂ, ਮੈਨੂੰ ਗੱਲ ਕਰ ਲੈਣ ਦੇ, ਆ ਜਾਣ ਦੇ ਫੋਨ ਉਹਨਾਂ ਦਾ।
ਬਸ ਤਿਆਰੀ ਆ, ਚੱਲ ਵੜ, ਹੁਣੀ ਜਾਣਾ। ਸਾਰਾ ਦਿਨ ਚੌਧਰ ਭਾਲਦੀ ਰਹਿੰਦੀ ਆ, ਹੋਰ ਇਹਦੇ ਕੋਲੇ ਕੰਮ ਨਹੀਂ, ਗਿੱਠ ਮੁੱਠੀ ਜੀ ਤੋਂ।
ਹਾਂ, ਤੂੰ ਨੀ ਚਲਾ ਬਹਿ ਜਾ, ਘਰੇ ਬੈਠੇ ਨੂੰ ਰਿਸ਼ਤਾ ਮਿਲ ਗਿਆ ਵਧੀਆ, ਚੰਗਾ ਉਹਨਾਂ ਦਾ ਖਾਨਦਾਨ ਹੈ, ਚੰਗਾ ਪੈਸਾ, ਚੰਗੀ ਜ਼ਮੀਨ ਹੈ, ਮੁੰਡਾ ਬਾਹਰ ਲੈ ਕੇ ਜਾਊਗਾ ਕੁੜੀ ਨੂੰ, ਹੋਰ ਕੀ ਭਾਲਦਾ? ਨਹੀਂ ਤੁਰਿਆ ਫਿਰਦਾ, ਭਾਲੇ ਨਹੀਂ ਤੇ ਆਉਂਦੇ ਇਹੋ ਜਿਹੇ ਮੁੰਡੇ, ਨਸ਼ੇੜੀ ਤੇ ਆਉਂਦੇ ਨੇ, ਮੁੰਡਾ ਨਸ਼ਾ ਨਹੀਂ ਕਰਦਾ ਕੋਈ ਵੀ।
ਚੱਲ ਵਗ ਜਾ। ਹਾਂ ਹਾਂ, ਕੋਈ ਗੱਲ ਨਹੀਂ, ਤੁਹਾਡੇ ਨੂੰ ਤਾਂ ਚੰਗਾ ਹੀ ਖਾਨਦਾਨ ਹੋਊਗਾ, ਜਿਹੋ ਜਿਹਾ ਮਰਜ਼ੀ ਹੋਵੇ।
ਹਾਂ, ਤੇਰੇ ਨੂੰ ਨਹੀਂ ਅਕਲ ਆਉਂਦੀ, ਤੇਰੇ ਤਾਂ ਗਿੱਟਿਆਂ 'ਚ ਹੀ ਰਹੂਗੀ।
ਹਾਂ, ਜਦੋਂ ਤੂੰ ਆ ਗਈ ਹੁਣ ਗਿੱਟਾਂ 'ਚ ਹੀ ਰਹੂ, ਹੁਣ ਸਿਰ ਤੇ ਤਾਂ ਚੜ੍ਹਨ ਨਹੀਂ ਲੱਗੀ ਅਕਲ।
ਹਾਂ।
ਖਾਨਦਾਨੀ ਹੈ ਜਾਂ ਤੁਹਾਡਾ ਕੰਜਰਾਂ ਦਾ, ਮੇਰੇ ਸਾਲੇ ਗਿੱਠ ਮੁੱਠੀਏ ਜਿਹੇ ਸਾਰੇ, ਪਰ ਉਹਨੇ ਧਰਤੀ 'ਚ ਨੇ ਜਿੰਨੇ ਉੱਪਰ ਨੇ ਲਹੂ ਪੀ ਛੱਡਿਆਗਾ। ਦਵਾਈ ਲੈਣੀ ਸੀ ਮੈਂ ਤਾਂ, ਹੋਰ ਹੀ ਭੁਲਾਤਾ ਮੇਰੇ ਸਾਲਿਆਂ ਦੀ ਨੇ।
ਹਾਂ ਜਾ, ਇੰਨੀ ਖੁਸ਼ੀ ਵਾਲੀ ਗੱਲ ਆ ਤੇ ਲੇਟ ਹੋਈ ਫਿਰਦੀ ਆ, ਪਤਾ ਨਹੀਂ ਕਿੱਥੇ ਰਹਿ ਗਈ। ਹਾਂ ਹਾਂਜੀ,
ਕਿਵੇਂ ਹੋ?
ਮੈਂ ਤਾਂ ਠੀਕ ਆ, ਲੇਟ ਕਾਹਤੋਂ ਹੋ ਜਾਣੀ ਆ ਯਾਰ?
ਉਹ ਟਾਈਮ ਲੱਗ ਜਾਂਦਾ ਬਸ, ਹੋਰ ਕੰਮ ਲੱਗ ਗਈ ਸੀ ਕਰਨ ਅੱਜ।
ਉਰੇ ਆ, ਮੇਰੀ ਗੱਲ ਸੁਣ, ਉਰੇ ਤਾਂ ਬਹਿ ਜਾ, ਗੱਲ ਸੁਣ।
ਕੀ ਹੋ ਗਿਆ? ਕੀ ਗੱਲ ਹੋ ਗਈ?
ਉਹ ਬਹਿ ਤਾਂ ਜਾ, ਕੋਈ ਨਹੀਂ ਦੇਖਦਾ, ਤੂੰ ਗੱਲ ਸੁਣ।
ਕੋਈ ਦੇਖ ਲੂਗਾ। ਕੀ ਹੋ ਗਿਆ?
ਸੌਂ ਲੱਗਿਆ ਤਾਂ ਮੈਂ ਬਾਹਲਾ ਖੁਸ਼ ਆ।
ਕਿਉਂ ਖੁਸ਼ ਕਾਹਤੋਂ?
ਲੈ ਕਹਿੰਦੀ ਖੁਸ਼ ਕਾਹਤੋਂ, ਉਹ ਗੱਲ ਹੀ ਕੁਛ ਇਹੋ ਜਿਹੀ ਆ।
ਦੱਸ ਤਾਂ ਦੋ ਫਿਰ।
ਤੈਨੂੰ ਪਤਾ ਵੀ ਬੇਬੇ ਬਾਪੂ ਆਪਣੇ ਰਿਸ਼ਤੇ ਵਾਸਤੇ ਮੰਨ ਗਏ ਤੇ ਅਸੀਂ ਕੱਲ ਨੂੰ ਆ ਰਹੇ ਹਾਂ ਤੈਨੂੰ ਦੇਖਣ।
ਸੱਚੀ?
ਲੈ ਕਹਿੰਦੀ ਸੱਚੀ, ਹੋਰ ਹੁਣ ਮੈਂ ਝੂਠ ਬੋਲਦਾ?
ਠੀਕ ਹੈ।
ਹੂੰ।
ਸੱਚ, ਮੇਰੇ ਕੋਲ ਤਾਂ ਸੂਟ ਵੀ ਨਹੀਂ ਹੈਗਾ ਕੋਈ ਚੱਜ ਦਾ।
ਓਏ ਕੋਈ ਗੱਲ ਨਹੀਂ, ਮੈਂ ਬੇਬੇ ਬਾਪੂ ਨੂੰ ਸਾਰਾ ਕੁਝ ਸਮਝਾਤਾ, A to Z ਗੱਲ ਦੱਸਤੀ, ਉਹਨਾਂ ਨੂੰ ਕੋਈ ਦਿੱਕਤ ਨਹੀਂ। ਉਹ ਤਾਂ ਕਹਿੰਦੇ ਜਿੱਥੇ ਸਾਡਾ ਪੁੱਤ ਰਾਜੀ ਆ ਉੱਥੇ ਅਸੀਂ ਰਾਜੀ ਹਾਂ। ਸਾਰੀ ਗੱਲ ਸਮਝਾਤੀ, ਸੂਟ ਸਾਡੀ ਟੈਨਸ਼ਨ ਨਾ ਲੈ। ਨਾਲੇ ਮੇਰੀ ਗੱਲ ਸੁਣ, ਇਹ ਤੇਰਾ ਅੱਜ ਆਖਰੀ ਦਿਨ ਆ ਦੁਖੀ ਹੋਣ ਦਾ, ਇਸ ਤੋਂ ਬਾਅਦ ਖੁਸ਼ੀ ਖੁਸ਼ੀਆਂ ਨੇ ਸਾਰੀ ਜ਼ਿੰਦਗੀ 'ਚ। ਖੁਸ਼ ਤਾਂ ਹੈਗੀ ਆ?
ਖੁਸ਼ ਤਾਂ ਬਹੁਤ ਆ, ਪਰ ਸਾਡੇ ਘਰ ਦੇ ਮੰਨਣਗੇ ਜਾਂ ਨਹੀਂ, ਮੈਨੂੰ ਇਹ ਨਹੀਂ ਪਤਾ।
ਉਹ ਕਮਲੀਏ, ਤੁਹਾਡੇ ਘਰਦਿਆਂ ਨਾਲ ਵੀ ਗੱਲ ਹੋ ਗਈ।
ਸਾਡੇ ਘਰ ਦੇ ਨਾਲ ਵੀ ਗੱਲ ਹੋ ਗਈ?
ਹਾਂ, ਉਹਨਾਂ ਨੂੰ ਵੀ ਮਨਾ ਲਿਆ, ਵਿੱਚ ਵਿਚੋਲਾ ਪਾਇਆ ਤੁਹਾਡੇ ਪਿੰਡ ਤੋਂ ਕੋਈ।
ਅੱਛਾ, ਮੇਰੀ ਮਾਂ ਨੂੰ ਵੀ ਮਨਾ ਲਿਆ?
ਸਾਰਿਆਂ ਨੂੰ ਮਨਾ ਲਿਆ, ਤੂੰ ਕੱਲ ਨੂੰ ਦੇਖ ਲਈ।
ਮੇਰੀ ਮਾਂ ਕਿਵੇਂ ਮੰਨ ਗਈ?
ਲੈ ਕਹਿੰਦੀ ਮਾਂ ਕਿਵੇਂ ਮੰਨ ਗਈ। ਤੇ ਹੁਣ ਮੈਂ ਨਾਲ ਚੱਲਾਂ ਤੇਰੀ, ਗੱਲ ਕਰਵਾ ਕੇ ਆਵਾਂ ਤੇਰੀ?
ਨਾ ਨਾ।
ਫੇਰ ਡਰਦੀ ਕਿਉਂ ਆ? ਮੈਂ ਵੀ ਤਾਂ ਹੀ ਆਇਆ ਦੱਸਣ ਤੈਨੂੰ, ਮੈਂ ਤਾਂ ਕਦੋਂ ਦਾ ਡਿੱਕੀ ਜਾਣਾ ਤੈਨੂੰ, ਤੂੰ ਲੇਟ ਹੋ ਗਈ।
ਅੱਛਾ।
ਹੋਰ ਹੁਣ ਮੇਰੀ ਗੱਲ ਸੁਣ, ਕੱਲ ਨੂੰ ਆਵਾਂਗੇ ਅਸੀਂ, ਮੈਂ, ਬੇਬੇ ਬਾਪੂ ਤੇ ਮੇਰੀ ਭੈਣ, ਉਹਨਾਂ ਦਾ ਤਾਂ ਚਾਅ ਨਹੀਂ ਚੱਕਿਆ ਜਾਂਦਾ। ਤਿਆਰ ਰਹੀਂ ਚੰਗਾ।
ਸੱਚੀ ਮੈਨੂੰ ਤਾਂ ਯਕੀਨ ਨਹੀਂ ਹੁੰਦਾ ਹੈਗਾ, ਮੈਨੂੰ ਤਾਂ ਨਾ ਐਵੇਂ ਲੱਗਦਾ ਜਿਵੇਂ ਕੋਈ ਸੁਪਨਾ ਹੁੰਦਾ।
ਓਏ ਕੋਈ ਨਾ, ਤੜਕੇ ਹੋ ਜੂ ਯਕੀਨ ਤੈਨੂੰ ਜਦੋਂ ਬਰੋਬਰ ਬੈਠੀ ਹੋਵੇਂਗੀ ਮੇਰੇ ਕਿ ਨਹੀਂ।
ਹੂੰ। ਕਿਤੇ ਕੋਈ ਦੇਖ ਨਾ ਲਵੇ। ਚੱਲ।
ਹਾਏ ਉਹ ਮਰ ਜਾਣੀ ਆ, ਪਤਾ ਨਹੀਂ ਤੇਰਾ ਕਿਹੋ ਜਿਹਾ ਦਿਲ ਆ ਚਿੜੀ ਵਰਗਾ। ਓਏ ਹੁਣ ਤਾਂ ਵਿਆਹ ਹੋਣ ਵਾਲਾ ਆਪਣਾ, ਤੜਕੇ ਸ਼ਗਨ ਪੈ ਜਾਣਾ, ਹੁਣ ਵੀ ਐ ਆਲੇ ਦੁਆਲੇ ਦੇਖੀ ਜਾਂਦੀ ਆ। ਓਏ ਸਾਰੇ ਪਿੰਡ 'ਚ ਪ੍ਰਾਹੁਣਾ ਵੱਜਿਆ ਕਰੂੰ ਮੈਂ, ਕਿਉਂ ਟੈਨਸ਼ਨ ਲੈਣੀ ਆ?
ਜਦੋਂ ਵਿਆਹ ਹੋਊਗਾ ਉਦੋਂ ਤਾਂ ਕੋਈ ਚੱਕਰ ਨਹੀਂ ਹੈਗਾ, ਬੋਲੇ ਜੇ ਐਵੇਂ ਕਿਸੇ ਨੇ ਦੇਖ ਲਿਆ ਮੈਨੂੰ ਬੈਠੀ ਨੂੰ, ਫੇਰ ਗੱਲ ਬਣਾ ਦੇਣਗੇ ਆਪਣੀ।
ਉਹ ਗੱਲ ਬਣਾਉਣ ਨੂੰ ਕੀ ਆ, ਸਾਰਿਆਂ ਨੂੰ ਪਤਾ ਹੀ ਆ ਵੀ ਆਪਾਂ ਮਿਲਦੇ ਆ ਚੋਰੀ ਚੋਰੀ। ਹੁਣ ਜੇ ਕੋਈ ਗੱਲ, ਹਾਏ ਉਹ ਰੱਬਾ, ਇਹਨੂੰ ਤਾਂ ਦੱਸਣਾ ਹੀ ਮਾੜਾ।
ਕਿਹਨੂੰ ਪਤਾ?
ਮੇਰੀ ਗੱਲ ਸੁਣ, ਜੇ ਗੱਲ ਪਤਾ ਲੱਗੀ ਆ ਤਾਂ ਹੀ ਤਾਂ ਆਪਣੇ ਘਰਾਂ 'ਚ ਗੱਲ ਹੋਈ ਆ, ਫੇਰ ਹੀ ਆਪਣਾ ਰਿਸ਼ਤਾ ਸਿਰੇ ਚੜਿਆ।
ਲੈ, ਐ ਤਾਂ ਫਿਰ ਮੇਰੀ ਬੇਇੱਜ਼ਤੀ ਹੋ ਜਾਊਗੀ। ਐਂ ਕਹਿਣਗੇ ਜਦੋਂ ਕੂੜਾ ਡਿੱਗਣ ਜਾਂਦੀ ਐ, ਇਹੋ ਜਿਹੇ ਕੰਮ ਕਰਦੀ ਫਿਰਦੀ ਹੈ ਕਿ ਤੁਸੀਂ ਤਾਂ ਮੇਰੀ ਬੇਇੱਜ਼ਤੀ ਕਰਵਾ ਕੇ ਰੱਖਤੀ।
ਓਏ ਕੋਈ ਬੇਇੱਜ਼ਤੀ ਨਹੀਂ ਹੁੰਦੀ, ਤੜਕੇ ਸ਼ਗਨ ਪਾ ਕੇ ਉਦੋਂ ਮੁੜ ਕੇ ਬਾਹਲਾ ਟਾਈਮ ਨਹੀਂ ਪਾਉਂਦਾ ਮੈਂ। ਇਹ ਨਹੀਂ ਪਤਾ ਬੇਬੇ ਬਾਪੂ ਤਾਂ ਐਂ ਕਹਿੰਦੇ ਸੀ ਵੀ ਜੇ ਕੁੜੀ ਸਾਨੂੰ ਪਸੰਦ ਆ ਗਈ ਤਾਂ ਨਾਲ ਦੀ ਨਾਲ ਹੀ ਨਿਬੇੜਦੀ ਆ ਸ਼ਗਨ ਦਾ, ਇਹ ਨਹੀਂ ਪਤਾ ਤੈਨੂੰ ਨਾਲ ਹੀ ਲੈ ਜਾਈਏ।
ਚਲੋ ਇਹ ਤਾਂ ਵਧੀਆ ਗੱਲ ਹੈ, ਨਾਲੇ ਲੈ ਜਾਓ ਮੈਨੂੰ ਤਾਂ।
ਤੂੰ ਖੁਸ਼ ਨਹੀਂ ਲੱਗਦੀ ਮੈਨੂੰ।
ਜਦੋਂ ਕਹੀ ਜਾਂਦੀ ਹਾਂ, ਨਾਲੇ ਲੈ ਜਿਓ, ਇਹਦਾ ਮਤਲਬ ਖੁਸ਼ ਹਾਂ ਮੈਂ।
ਪਰ ਹੱਸ ਕੇ ਕਹੀਦੀ ਹੁੰਦੀ ਐ ਇਹੋ ਜਿਹੀ ਗੱਲ।
ਹਾਂ, ਖੁਸ਼ ਹਾਂ ਮੈਂ ਬਹੁਤ।
ਹਾਂ ਚੱਲ ਦੇਖ ਲੈ ਜੇ ਹੁਣ ਜਾਣਾ ਨਾਲ।
ਹੁਣ ਥੋੜੀ ਜਾਊਂਗੀ। ਹਾਂ ਚੱਲ ਠੀਕ ਹੈ, ਮੈਂ ਜਾਂਦੀ ਆਂਗੀ, ਕਿਤੇ ਕੋਈ ਦੇਖ ਨਾ ਲਵੇ।
ਆਪਾਂ ਚੱਲੀ। ਚੱਲ ਆਵਾਂਗੇ ਤੜਕੇ, ਤਿਆਰ ਰਹੀਂ।
ਠੀਕ ਹੈ, ਮੈਂ ਇੰਤਜ਼ਾਰ ਕਰੂੰਗੀ ਤੁਹਾਡਾ।
ਠੀਕ ਹੈ। ਬਾਹਲੀ ਸਾਊ ਆ ਯਾਰ ਵਿਚਾਰੀ, ਊਈਂ ਡਰੀ ਜਾਂਦੀ ਆ। ਲੈ ਦੱਸ, ਚੱਲ ਕਰੀਏ ਤਿਆਰੀ ਚੱਲ ਕੇ।
ਯਾਰ ਬੋਲ।
ਉਹ ਬਾਪੂ ਕੀ ਬੋਲ ਮਾਰਾਂ, ਮੈਂ ਤਾਂ 10 ਹਾਕਾਂ ਮਾਰਤੀਆਂ, ਆ ਕੁੜੀ ਜੀ ਨਹੀਂ ਨਿਕਲ ਜਾਂਦੀ ਅੰਦਰੋਂ।
ਹੋ
ਕੀ ਕਰਤਾ ਮੈਂ ਵੀਰੇ?
ਤੇਰੀ ਮਾਂ ਕਿਹੜਾ ਆਉਂਦੀ ਐ? ਮੈਂ ਕਹਿੰਦਾ ਆਪੀ ਬਾਗ ਚੱਲਦੇ ਹੋ, ਤੂੰ ਕੀ ਕਰਾਏਗਾ ਉੱਥੇ?
ਕੀ ਹੋ ਗਿਆ?
ਉਹ ਭੈਣੇ ਲੇਟ ਹੋਈ
ਚਲੋ ਚੱਲੀਏ ਭਾਈ।
ਤਿਆਰ ਹੋ?
ਜਾਂਦੇ ਆ।
ਹੋਰ ਆ
ਬਾਪੂ ਕੀ ਅੱਜ ਫੇਰ ਚਾਦਰਾ ਚਾੜ ਲਿਆ ਤੂੰ? ਕੁੜਤਾ ਪਜਾਮਾ ਪਾ ਲੈਣਾ ਚੱਜ ਦਾ ਕੋਈ।
ਮੈਂ ਇਹ ਕਹਿੰਦਾ ਸੋਹਣਾ ਲੱਗਦਾ, ਮੈਂ ਤਾਂ ਆਖਿਆ ਦੀ ਪੱਗ ਜਗਦੇਵ ਤੋਂ ਨਾ ਬਣਾ ਲਿਆ ਮੈਂ ਭੱਜ ਕੇ ਓਏ।
ਆਹੋ, ਜਲੂਸ ਕੱਢਣਾ ਨੇ ਉੱਥੇ ਜਾ ਕੇ।
ਕਿਆ
ਇਹ ਕਹਿੰਦਾ ਉਹਨੂੰ ਰਹਿਣ ਦੋ ਨਾ, ਤੇਰੇ ਬਿਨਾਂ ਕੀ ਗੱਡਾ ਖੜਾ, ਤੂੰ ਬਹਿ ਜਾ, ਮੈਂ ਤਾਂ ਕੁੜੀ ਨਾਲ ਗੱਲਬਾਤ ਵੀ ਕਰਨੀ ਹੋਊਗੀ।
ਮੇਰੀ ਗੱਲ ਸੁਣ ਲਓ,
ਲੈ ਹੈ ਵੇਖ ਸਿਆਣਾ ਬੰਦਾ ਯਾਰ।
ਖਿੱਚਦੀ ਆ ਬਾਪੂ ਵੀ ਕੁੜਮਣੀ ਕੋਲੇ ਜਾਣਾ, ਸਮਝੀ ਖਿੱਚਦੀ ਆ।
ਜਾਂਦੇ ਹੋਏ ਕਲੇਸ਼ ਨਾ ਪਾਓ, ਠੀਕ ਹੈ ਨਾ? ਉਹੀ ਗੱਲ, ਦਹੀਂ ਖਵਾ ਕੇ ਤੋਰਦੇ ਹੁੰਦੇ ਨੇ ਜਿੱਥੇ ਕਿਤੇ ਜਾਣਾ ਹੋਵੇ।
ਖਵਾ ਤਾ ਕੱਦਾ ਮੈਂ, ਹੁਣ ਉਹੀ ਭਾਂਡੇ ਹੀ ਧੋਣ ਗਈ ਹੋਈ ਸੀਗੀ। ਇਹਨਾਂ ਤਾਂ ਕਾਲੀ ਚੱਕ ਲਈ ਵੀ ਆਈ ਰੋਡ ਜੋ ਭਾਂਡੇ ਆ ਕੇ ਫੇਰ ਮੈਨੂੰ ਇਹ ਕਰਨਾ
ਉਹ ਚਲੋ ਮਾਂ ਹੁਣ
ਮੇਰੀ ਗੱਲ ਸੁਣ ਲਓ, ਜੇ ਮੈਂ ਚੱਪਲਾਂ 'ਚ ਵਗ ਜਾ ਕੋਈ ਦਿੱਕਤ ਤਾਂ ਨਹੀਂ ਹੈਗੀ?
ਪੈਣਾ ਸੀਗਾ।
ਕਿਉਂਕਿ ਮੇਰੀ ਜੁੱਤੀ ਲੱਗਦੀ ਹੈ, ਮੈਨੂੰ ਕਿਹੜਾ ਦੇਖਣਾ, ਮੁੰਡੇ ਨੂੰ ਦੇਖਣਾ ਅਗਲਿਆਂ ਨੇ।
ਨਹੀਂ
ਕਰਾ ਲਓ ਲੱਸੀ, ਅਗਲਾ ਕਹਿੰਦਾ ਕੁੜੀ ਕੋਲੇ ਜੁੱਤੀ ਵੀ ਨਹੀਂ ਹੈਗੀ।
ਤੇ ਫਿਰ ਕੀ ਹੈ ਵੀਰੇ, ਸੋਹਣੀ ਤਾਂ ਫਿਰ ਵੀ ਤੇਰੇ ਨਾਲ ਵੱਧ ਲੱਗੂ।
ਲੈ ਆ ਪਿੰਡ ਇੱਕ ਪਿੰਡ ਦੇ ਤਾਂ ਜਾਣਾ ਆ ਆਪਾਂ ਨੇ ਭਾਈ, ਇੰਨੀ ਟੌਰ ਤਾਂ ਤਾਂ ਕੱਢ ਕੇ ਜਾਵਾਂਗੇ।
ਸੋਹਣੀ ਤੇ ਵੀਰੇ ਫਿਰ ਵੀ ਤੇਰੇ ਨਾਲ ਸੋਹਣੀ ਜ਼ਿਆਦਾ ਲੱਗੂ ਮੈਂ।
ਠੀਕ ਆ ਭਾਈ, ਤੁਸੀਂ ਸੋਹਣੇ ਹੋ। ਬੇਬੇ ਮੇਰੀ ਗੱਲ ਸੁਣ, ਮੈਂ ਰੱਖਤਾ ਸਮਾਨ ਸਾਰਾ ਗੱਡੀ, ਚੱਲੀਏ ਹੁਣ।
ਚੱਲ
ਕਿਹਨੂੰ ਉਡੀਕਦੇ ਹੋ? ਮੀਂਹ ਚੜਿਆ ਆਉਂਦਾ, ਮੈਂ ਤੁਹਾਨੂੰ ਦੱਸਾਂ।
ਚੱਲ ਚੱਲ ਤੁਰ।
ਤੂੰ ਤਾਂ ਜੁੱਤੀ ਪਾ ਲੈ ਮਾਂ, ਤੂੰ ਤਾਂ ਮਾਂ ਹੈ ਮੁੰਡੇ ਦੀ।
ਕਿਉਂ ਮੇਰੇ ਤਾਂ ਨਵੀਆਂ ਹੀ ਨੇ ਚੱਪਲਾਂ।
ਹਾਂ, ਪਰ ਤੈਨੂੰ ਕਿਹੜਾ ਕਿਸੇ ਨੂੰ ਦੇਖਣਾ ਹੈ, ਮੁੰਡੇ ਨੂੰ
ਆਹ
ਆ
ਦੇਖਣਗੇ। ਚਲੋ
ਚੱਲ
ਚੱਲ ਯਾਰ ਤੂੰ ਨਹੀਂ ਇਹਨਾਂ ਨੇ
ਪ੍ਰੇਮ ਕੀ ਜੁੱਤੀ ਨਾਲ
ਨਾਲੇ ਉੱਥੇ
ਵੇਖਣਾ,
ਕਿਹੜਾ
ਆਪਣੇ ਬਾਪ ਨੂੰ ਕਹਦੇ ਭਕਾਈ ਜੀ ਨਾ ਮਾਰੀ ਜਾਵੇ, ਫਿਰ ਮੇਰੇ ਤੋਂ ਵੀ ਬੇਇੱਜ਼ਤੀ ਕਰਾਊਗਾ।
ਤੂੰ ਹੀ ਕਹਿ ਦੇ ਬੇਬੇ।
ਹਾਂ
ਹਾਏ ਦੇਖੋ ਬੋਲੀ ਜਾਂਦੀ ਆ।
ਮੈਂ ਤਾਂ ਕਹਿੰਦੀ ਹਾਂ ਤੁਸੀਂ ਵਗ ਜਾਓ, ਮੈਂ ਘਰ ਹੀ ਰਹਿ ਜਾਂਦੀ ਹਾਂ। ਚੱਲ
ਆ ਜਾਨੀ ਫਿਰ, ਹੁਣ ਘਰੋਂ ਕਹਿ ਕੇ
ਉਹ ਸ਼ਗਨਾਂ ਦਾ ਦੇਣਾ ਤੁਸੀਂ
ਓ ਯਾਰ ਤੁਸੀਂ ਕਲੇਸ਼ ਕਰੀ ਜਾਂਦੇ ਬਾਪੂ।
ਤੁਰੂੰਗੀ।
ਪਰ ਜੁੱਤੀ ਨੂੰ ਭਾਈ ਤੈਂ ਆਖਿਆ ਜੁੱਤੀ ਨਾਲ ਕੀ ਨਿਹਾਰ ਬਦਲ ਜੂ ਇਹਦੀ ਜਿਹੀ ਜੀ ਹੈਗੀ ਹੈਗੀ।
ਆ ਜਾ ਹੁਣ ਵੀਰੇ, ਤੂੰ ਤਾਂ ਆ ਜਾ, ਜਾਂ ਤੂੰ ਘਰੇ
ਚਲੋ।
ਮਸਾਂ।
ਰਹਿ ਜਾ, ਅਸੀਂ ਵਗ ਜਾਂਦੇ ਬਈ।
ਅੰਦਰ ਹੀ ਵੜਿਆ ਬੈਠਾ ਐ ਨਹੀਂ ਵੀ ਨਾਲ ਮੰਜੇ ਮੁੰਜੇ ਢਹਾ ਦਿਆਂ ਮੈਂ, ਹਜੇ ਸਮਾਨ ਨਹੀਂ ਪਤਾ ਲਿਆਇਆ ਹੋਊਗਾ ਕਿ ਨਾ। ਓ ਬਬਲੂ, ਬਬਲੂ ਓਏ,
ਓਏ ਆ ਗਿਆ ਡੈਡੀ। ਹਾਂ ਜੀ,
ਫਿਕਰ ਹੈਗੀ ਆ ਮਾੜੀ ਮੋਟੀ ਤੈਨੂੰ?
ਕੀ ਹੋ ਗਿਆ ਹੁਣ?
ਹੈ ਉਹਨਾਂ ਨੇ ਤਾਂ ਆਉਣਾਗਾ ਹੁਣ ਛੇਤੀ ਦੇ ਨੇ, ਇਹ ਨਹੀਂ ਪਤਾ ਰਸਤੇ 'ਚ ਹੀ ਆਉਂਦੇ ਹੋਣ ਕਿਤੇ।
ਪਰ ਹੁਣ ਮੈਂ ਕੀ ਕਰਨਾਗਾ? ਮੈਨੂੰ ਵੀ ਉਹ ਲੈ ਆਇਆ, ਸਾਰਾ ਕੁਝ ਸਮਾਨ ਲੈ ਆਇਆ।
ਤੇ ਸਮਾਨ ਸਮੂਨ ਲਿਆਂਦਾ? ਫਿਰ ਹੁਣ ਮੰਜੇ ਡਾਹੁੰਦਾ ਫਿਰਦਾ, ਹੁਣ ਤੈਨੂੰ ਪਤਾ ਨਹੀਂ ਲੱਗਦਾਗਾ?
ਉਹ ਕੋਈ ਨਾ, ਮੈਂ ਅੰਦਰ ਥੋੜਾ ਕੰਮ ਜਿਹਾ ਕਰਨ ਲੱਗ ਗਿਆ ਸੀਗਾ। ਕਿੱਥੇ ਕੀ ਪਾਉਣਗੇ?
ਕਰਨ ਲੱਗਾ ਸੀ ਅੰਦਰ ਤਾਂ ਨਗੰਦੇ ਪਾਉਂਦਾ ਸੀ ਨਾ ਤੂੰ।
ਉਹ ਡੈਡੀ ਵੈਸੇ ਬੈਠੇ ਸੀਗਾ,
ਚੱਲ ਚੰਗਾ, ਉਹ ਪੱਖਾ ਪੁੱਖਾ ਚਲਾ ਹੁਣ ਜਾ ਕੇ।
ਪੱਖਾ ਚਲਾ ਦੇਣਾ ਕੋਈ ਨਾ,
ਹਾਂ ਦੇਖ ਲੈ, ਨਾਲੇ ਪਾਣੀ ਧਾਣੀ ਉਹ ਗਲਾਸ ਗਲੂਸ ਜੇ ਸਾਰੇ ਸੈੱਟ ਕਰਾ ਲਾ ਕਹਿ ਕੇ ਤੇਰੀ ਮਾਂ ਨੂੰ।
ਸਾਰਾ ਕੁਝ ਸੈੱਟ ਆ, ਸਭ ਕੁਝ ਸੈੱਟ ਆ, ਐਵੇਂ ਨਾ ਟੈਨਸ਼ਨ ਲਓ, ਠੀਕ ਹੈ? ਹੁਣ ਉਹਨੂੰ ਨਾ ਇਹ ਪੁੱਛ ਵੀ ਕਦੋਂ ਕੁ ਆਉਣਗੇ। ਮਾਂ
ਕਰਦੀ ਪੁੱਤ ਤਿਆਰੀ?
ਉਹ ਤਿਆਰੀ ਆ ਮਾਂ, ਆ ਗਈ ਚਾਚੀ।
ਸਤਿ ਸ੍ਰੀ ਅਕਾਲ, ਆ ਜਾ ਬਹਿ ਜਾ।
ਬਾਏ ਬਾਏ।
ਸਾਰਾ ਕੁਝ ਤਿਆਰ ਕਰਤਾ?
ਉਹ ਤਾਂ ਆਉਂਦੇ ਨੇ ਇੱਥੇ ਨੇੜੇ ਤੇੜੇ ਆ ਗਏ।
ਓਏ ਹਾਂ ਮਾਂ, ਪਹੁੰਚ ਗਈ ਚਾਚੀ,
ਚਲੋ ਉਹੀ ਕਹਿੰਦੇ ਸੀ ਵੀ ਕੋਈ ਤਿਆਰੀ ਵਾਰੀ ਹੋ ਗਈ, ਆਉਂਦੇ ਆ।
ਆ ਜਾ ਇੱਥੇ ਆ ਜਾ।
ਚੱਲ ਠੀਕ ਆ ਫਿਰ।
ਸਾਰਾ ਕੁਝ ਤਿਆਰੀ ਆ ਮੈਂ, ਟੈਨਸ਼ਨ ਲਓ। ਐ ਤੁਸੀਂ ਐਵੇਂ ਟੈਨਸ਼ਨ ਲਈ ਜਾਂਦੇ ਹੋਗੇ।
ਉਹ
ਬਸ ਆ ਗਏ ਨੇੜੇ, ਮੈਨੂੰ ਫੋਨ ਕਰਿਆ ਸੀ ਉਹਨਾਂ ਨੇ।
ਗੱਲ ਤਾਂ ਐ ਹੁੰਦਾ ਨਾ, ਟੈਨਸ਼ਨਾਂ ਦਾ ਮੁੜ ਕੇ ਬੇਇੱਜ਼ਤੀ ਕਰਾ ਦਿੰਨੋ, ਕਹਿੰਦਾ ਮੈਂ ਤਾਂ ਭੁੱਲਿਆ ਆ ਫਲਾਨੀ ਚੀਜ਼, ਜਿਹੜਾ ਦਿਮਾਗ ਇੱਕ ਥਾਂ ਤੁਹਾਡਾ।
ਓਏ ਕੋਈ ਨਾ, ਸਾਰਾ ਸਮਾਨ ਪਿਆ ਘਰੇ, ਇੰਨਾ ਕੁ ਸਮਾਨ ਤਾਂ ਵੈਸੇ ਘਰੇ ਪਈ ਰਹਿੰਦਾ ਗਾ ਆਪਣੇ।
ਚੱਲ ਠੀਕ ਆ ਫਿਰ। ਹਾਂ
ਹੋਰ ਸਾਰੀ ਤਿਆਰੀ ਹੈ?
ਖਾਣ ਪੀਣ ਵਾਲੇ। ਹਾਂ ਚਾਚੀ, ਹਾਂ ਮਾਂ, ਸਮੋਸੇ ਵੀ ਫੜ ਲਏ, ਬ੍ਰੈਡ ਵੀ ਲਿਆ, ਸਾਰਾ ਕੁਝ ਹੀ ਲਿਆ ਸੀਗਾ।
ਖਾਣ ਪੀਣ ਵਾਲਾ ਲਿਆਇਆ? ਅੱਛਾ, ਬਸ ਠੀਕ ਹੈ।
ਕਿੱਥੇ ਨੇ ਉਹ?
ਪੁੱਛੋ ਜੱਸੀ ਨੂੰ, ਚਾਚੂ ਬਣਾ ਲਈ? ਬੋਲ ਮਾਰ।
ਉਹ ਜੱਸੀ, ਏ ਕੁੜੀਏ, ਸੁਣਦੀ ਆ ਕਿੱਥੇ? ਏ ਕੁੜੀਏ,
ਉਹ ਕੀ ਕਰਾਉਣਾ ਤੂੰ?
ਉਹ ਚਾਹ ਪੁੱਛਦਾ।
ਚਾਹ ਹੁਣ ਅੰਦਰੋਂ ਤਾਂ ਆਈ ਐ, ਇਹਨੂੰ ਨਹੀਂ ਪਤਾ। ਤੂੰ ਦੇਖ ਲੈ ਉੱਥੇ ਜਾ ਕੇ।
ਚਾਹ ਕੇ ਤਾਂ ਪਹਿਲਾਂ ਹੀ ਬਣਾ ਕੇ ਰੱਖਣੀ, ਆਇਆ ਤੂੰ ਧਰ ਲਿਓ।
ਹਾਂ ਵੀਰੇ।
ਚਾਹ ਤਿਆਰ ਹੈਗੀ?
ਹਾਂ, ਚਾਹ ਤਿਆਰ ਹੈਗੀ।
ਮਿੱਠਾ ਮਿੱਠਾ ਚੈੱਕ ਕਰ ਲਈ ਤੇ ਬਾਅਦ ਚ ਕਹਿ ਦੇ।
ਠੀਕ ਹੈ ਵੀਰੇ।
ਹਾਂ ਜੇ ਬਾਅਦ ਕੋਈ ਨਾ ਆ, ਤਿਆਰੀ ਰੱਖਣ ਵਾਲੇ ਜਦੋਂ ਆ ਗਏ ਨਾ, ਚਾਹ ਲੈ ਕੇ ਆ ਜੀ।
ਚੱਲ ਬਸ ਤਿਆਰੀ ਰੱਖ।
ਠੀਕ ਹੈ ਵੀਰੇ।
ਹਾਂ, ਜਦੋਂ ਹੱਕ ਮਾਰੂੰਗਾ ਜਾ। ਲੈ ਚਾਚੀ, ਸਾਡੇ ਵੱਲੋਂ ਤਾਂ ਪੂਰੀ ਤਿਆਰੀ ਹੈ, ਠੀਕ ਹੈ। ਠੰਡ ਦੀ ਬੋਤਲਾਂ ਵੀ ਫਰਿੱਜ ਲਾਈਆਂ ਪਈਆਂ, ਸਭ ਕੁਝ ਤਿਆਰੀ ਸਾਡੇ ਵੱਲੋਂ ਤਾਂ।
ਬਸ ਉਹ ਵੀ ਆਉਂਦੇ ਹੋਣਗੇ, ਇੱਥੇ ਕਿੱਥੇ ਆ ਗਏ।
ਚੱਲ ਕੋਈ ਨਾ, ਆ ਜਾਂਦੇ ਜੀ।
ਬਸ ਤੇਰਾ ਸ਼ਗਨ ਪਾ ਦਈਏ ਆਪਾਂ,
ਹੋਰ।
ਫਿਰ ਆਪਣਾ ਫਿਕਰ ਜਾਂ ਮੁੱਕ ਜੂਗਾ।
ਓਹੋ।
ਆਜੋ ਆਜੋ। ਮੂਹਰੇ ਬੈਠੂ ਕਹਿੰਦੀ, ਮੂਹਰੇ ਬੈਠੂ, ਟਿਕੀਏ ਨਹੀਂ ਸਾਰੇ ਰਾਹ।
ਦੱਸ ਹੁਣ ਵੀ ਨਹੀਂ ਬੋਲਣੋਂ ਹਟਦਾ, ਇਹਨੂੰ ਕਹਿ ਦੇਗਾ ਅਗਲੇ ਦੇ ਘਰ ਆ ਗਏ।
ਭੈਣ ਜੀ, ਸਾਡੇ ਵੀ ਸਾਰਾ ਕੁਝ ਹੈ, ਜ਼ਮੀਨ ਵੀ ਹੈ, ਚੰਗੀ ਸਿਆਣੀ ਸਾਡੀ ਕੁੜੀ ਹੈਗੀ, ਪੜ੍ਹੀ ਲਿਖੀ ਹੈਗੀ, ਠੀਕ ਹੈ। ਤੇ ਸਾਨੂੰ ਵੀ ਤੁਹਾਡੇ ਵਰਗੇ ਬੰਦੇ ਚਾਹੀਦੇ ਸੀ। ਮੁੰਡਾ ਸਿਆਣਾ ਦੱਸਦੀ ਸੀਗੀ ਭੈਣ ਜੀ, ਕਹਿੰਦੇ ਵੀ ਜ਼ਮੀਨ ਜਾਇਦਾਦ ਵੀ ਤੁਹਾਡੇ ਵਧੀਆ ਹੈਗੀ, ਇੱਜ਼ਤਦਾਰ, ਸਾਨੂੰ ਇਹੋ ਜਿਹੇ ਬੰਦੇ ਚਾਹੀਦੇ ਸੀਗੇ।
ਮੈਂ ਕਹਿਦਾ ਵੀ ਮੁੰਡਾ ਬੋਲਾ ਹੈ। ਭਰਾ ਤਾਂ ਜੀ ਮੇਰਾ ਬਹੁਤ ਸਿਆਣਾ, ਮਿਹਨਤੀ ਵੀ ਬਹੁਤ ਹੈ ਮੇਰਾ ਭਰਾ।
ਹਾਂ ਪੁੱਤ, ਐਂ ਦੱਸਦੇ ਸੀ।
ਸਵੇਰੇ ਉੱਠਦਾ ਜੀ ਇਹ 4 ਵਜੇ, 15 ਮੱਝਾਂ ਦਾ ਕੰਮ ਕੱਲਾ ਸਾਂਭਦਾ।
ਅੱਛਾ ਅੱਛਾ
ਹਾਂਜੀ
ਡੈਰੀ ਫਾਰਮ ਹੀ ਆਪਦਾ।
ਹਾਂਜੀ।
ਅੱਛਾ ਅੱਛਾ ਭਾਜੀ।
ਹਾਂ,
ਉਹ ਤਾਂ ਇਹਨਾਂ ਨੂੰ ਪਤਾ ਹੀ ਆ, ਜਾਂ ਦੁੱਧ ਪਾਉਣ ਆਉਂਦਾ ਉਰੇ ਵੀ ਦੁੱਧ ਦਾ ਕੰਮ ਛੇੜਿਆ ਹੋਇਆ।
ਹਾਂ, ਨਹੀਂ ਸਾਨੂੰ ਤਾਂ ਭੈਣ ਨੇ ਦੱਸਿਆ ਸਾਰਾ ਕੁਝ, ਅਸੀਂ ਤਾਂ ਭੈਣ ਦੇ ਆਖੀ ਤੇ ਸਾਰਾ ਕੁਝ ਮੰਨੇ ਆਗੇ।
ਹਾਂ
ਹੁਣ ਤੁਸੀਂ ਆਪਣੇ ਮੂੰਹ ਨਾਲ ਦੱਸਤਾ, ਸਾਨੂੰ ਮਨਜ਼ੂਰ ਹੈ ਜੀ ਰਿਸ਼ਤਾ।
ਹਾਂਜੀ।
ਤੇ
ਜੱਸੀ, ਉਹ ਚਾਹ ਲੈ ਆ।
ਚਾਹ ਲਿਆ ਪੁੱਤ।
ਦੇਖੀਏ ਭਲਾ ਤੇਰੀ ਜੱਸੀ ਕਹੀ ਜੀ ਆ।
ਕਿੰਨਾ ਟਾਈਮ ਹੋ ਗਿਆ?
ਤੇ ਹੋਰ ਤੁਸੀਂ ਦੱਸ ਦਿਓ ਜੇ ਕੋਈ ਮਤਲਬ ਵੀ ਕੋਈ ਗੱਲ ਕਰਨੀ ਹੈ ਤਾਂ।
ਬਸ ਗੱਲ ਤਾਂ ਕੀ ਕਰਨੀ ਆ, ਇਹ ਦੱਸਣਗੇ ਆਪਾਂ ਨੂੰ।
ਗੱਲ ਅਸੀਂ ਇੱਕ ਕਰਨੀ ਹੈ, ਸਾਨੂੰ ਦਾਜ ਦਹੇਜ ਨਹੀਂ ਚਾਹੀਦਾ ਜਮਾ ਵੀ, ਸਾਨੂੰ ਕੁਛ ਨਹੀਂ ਚਾਹੀਦਾ, ਸਾਨੂੰ ਤਾਂ ਕੱਲੀ ਕੁੜੀ ਚਾਹੀਦੀ ਹੈ ਬਸ।
ਹਾਂਜੀ। ਅੱਛਾ ਪੁੱਤ। ਨਾ ਪੁੱਤ, ਦਾਜ ਦਹੇਜ ਵੀ ਦੇਵਾਂਗੇ।
ਆੜ ਦਾ ਰੰਗ ਲਾ ਰੱਖਿਆ ਜੀ ਪ੍ਰਮਾਤਮਾ ਨੇ।
ਨਾ ਨਾ, ਦਾਜ ਦਹੇਜ ਵੀ ਚਾਹੀਦਾ ਹੈ, ਕੁੜੀ ਵੀ ਤੁਹਾਨੂੰ ਚਾਹੀਦੀ ਹੈ।
ਸਤਿ ਸ਼੍ਰੀ ਅਕਾਲ ਭਾਬੀ ਜੀ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਪੁੱਤ।
ਹਾਏ ਭਾਬੀ, ਥੋੜਾ ਤਾਂ ਦੋਵਾਂ ਦਾ ਮੇਲ ਹੀ ਬਾਹਲਾ ਘੈਂਟ ਹੋਊਗਾ, ਥੋੜਾ ਤਾਂ ਜਮੇ ਇੱਕੋ ਜਿਹੇ ਰੰਗ ਨੇ।
ਨਹੀਂ ਨਹੀਂ ਪੁੱਤ, ਇਹ ਤਾਂ ਸਾਡੀ ਨੌਕਰਾਣੀ ਹੈਗੀ, ਕੁੜੀ ਤਾਂ ਸਾਡੀ ਅੰਦਰ ਹੈ।
ਨਹੀਂ, ਗਲਤ ਫਹਿਮੀ ਹੋ ਗਈ ਬਈ। ਮੈਂ ਬੁਲਾ ਪ੍ਰੀਤ ਭੈਣ ਨੂੰ।
ਲੈ ਦੱਸ ਵੀਰੇ, ਤੂੰ ਦੱਸ ਨਾ ਦਿੰਦਾ ਵੀ ਇਹ
ਲੈ ਕੇ ਆਓ ਜਾ ਭੱਜ ਕੇ।
ਹਾਂ,
ਨੌਕਰਾਣੀ ਹੋਈ, ਭਾਬੀ ਕਹਾਤਾ ਮੈਥੋਂ।
ਹਾਂ, ਲੈ ਕੇ ਆਓ।
ਕੋਈ ਗੱਲ ਨਹੀਂ, ਕੋਈ ਗੱਲ
ਕੋਈ ਨਹੀਂ ਕੋਈ ਨਹੀਂ, ਕੁੜੀ ਨੂੰ ਲੈ ਕੇ ਆਉਂਦੀ ਹੈ।
ਠੀਕ ਹੈ ਜੀ।
ਹਾਂ,
ਚਾਚੀ, ਛੇਤੀ ਜਾ ਥੋੜਾ ਜਿਹਾ।
ਤੇ ਹੋਰ ਇਹ ਤਾਂ
ਚਲੋ ਕੋਈ ਨਾ, ਦੱਸੇ ਬਿਨਾ ਪਤਾ ਨਹੀਂ ਨਾ ਜੀ ਲੱਗਦਾ।
ਹਾਂ ਭਾਈ ਸਾਹਿਬ, ਇਹ ਕੰਮ ਤੇ ਰੱਖੀ ਹੋਈ ਹੈ ਕੁੜੀ।
ਹਾਂਜੀ।
ਚਲੋ ਚਲੋ ਕੋਈ।
ਅੱਛਾ।
ਹਾਂ।
ਲੈ।
ਕੁੜੀ ਤਾਂ ਸੋਹਣੀ ਆ ਵਿਚਾਰੀ।
ਮਾਂ, ਸੋਹਣੀ ਦਾ ਆਪਾਂ ਕੀ ਕਰੀਏ, ਇਹਨਾਂ ਦੇ ਕੰਮ ਵਾਲੀ ਹੈ। ਅਸਲੀ ਕੁੜੀ ਕਿੰਨੀ ਕੁ ਸੋਹਣੀ ਹੋਊਗੀ, ਐ ਸੋਚੋ।
ਮੈਂ ਤਾਂ ਐਂ ਕਹਿੰਨੀ ਆ ਵੀ ਦੱਸ ਇੰਨੀ ਸੋਹਣੀ ਕੁੜੀ ਇਹਨਾਂ ਦੇ ਨੌਕਰਾਂ ਵਾਂਗੂ ਕੰਮ ਕਰਦੀ ਆ ਘਰੇ।
ਹੂੰ।
ਵੀਰੇ, ਜਿਹੜੀ ਅਸਲੀ ਕੁੜੀ ਆ, ਉਹ ਪਤਾ ਨਹੀਂ ਕਿੰਨੀ ਕੁ ਸੋਹਣੀ ਹੋਊਗੀ।
ਭੈਣੇ, ਇਹੀ ਕੁੜੀ ਸੀ, ਮੈਂ ਇਸ ਨੂੰ ਪਸੰਦ ਕਰਦਾ।
ਆ ਗਈ ਮੇਰੀ ਕੁੜੀ।
ਆ ਜਾ ਭੈਣੇ,
ਹਾਂ, ਇੱਧਰ ਹੋ ਜਾ ਪੁੱਤ। ਹਾਂ, ਬਹਿ ਜਾ ਪੁੱਤ।
ਆਹ ਕੌਣ ਹੈ ਫਿਰ ਵੀਰੇ?
ਬਾਪੂ, ਇਹ ਕੁੜੀ ਨਹੀਂ ਹੈਗੀ ਭੈਣੇ, ਇਹ ਕੁੜੀ ਨਹੀਂ ਹੈਗੀ ਜਿਹਨੂੰ ਮੈਂ ਪਸੰਦ ਕਰਦਾ। ਬਾਪੂ, ਮਾਂ, ਭੈਣੇ, ਖੜੇ ਹੋਵੋ।
ਕੀ ਗੱਲ ਹੋ ਗਈ ਪੁੱਤ?
ਕੀ ਹੋ ਗਿਆ ਵੀਰੇ?
ਚਲੋ ਘਰੇ।
ਬਾਈ, ਕੀ ਗੱਲ ਹੋ ਗਈ?
ਗੱਲ ਕੀ ਹੋਈ ਹੈ?
ਇਹ ਉਹ ਕੁੜੀ ਨਹੀਂ ਹੈਗੀ ਜਿਹਨੂੰ ਮੈਂ ਪਸੰਦ ਕਰਦਾ, ਮੈਂ ਤਾਂ ਜੱਸੀ ਨੂੰ ਪਸੰਦ ਕਰਦਾ।
ਪਰ ਵੀਰੇ, ਉਹ ਤਾਂ ਇਹਨਾਂ ਦੇ ਕੰਮ ਵਾਲੀ ਹੈ।
ਭੈਣੇ, ਮੈਨੂੰ ਨਹੀਂ ਪਤਾ, ਪਰ ਉਹ ਇਹਨਾਂ ਦੀ ਕੁੜੀ ਆ, ਬੇਸ਼ੱਕ ਉਹ ਕੰਮ ਵਾਲੀ ਕਿਉਂ ਨਾ ਹੋਵੇ, ਮੈਂ ਜਦੋਂ ਪਸੰਦ ਉਹਨੂੰ ਕਰਦਾ, ਮੈਂ ਤਾਂ ਉਸ ਨਾਲ ਵਿਆਹ ਕਰਾਉਣਾ।
ਫਿਰ ਸਾਨੂੰ ਤਾਂ ਇਸ ਗੱਲ ਨਾਲ ਕੋਈ ਫਰਕ ਨਹੀਂ ਪੈਂਦਾ ਜੀ।
ਪੁੱਤ, ਤੈਨੂੰ ਗਲਤ ਫਹਿਮੀ ਹੈਗੀ, ਅਸੀਂ ਇਸ ਕੁੜੀ ਦਾ ਕਰਨਾ ਰਿਸ਼ਤਾ, ਉਹਦਾ ਨਹੀਂ।
ਜਦੋਂ ਮੇਰਾ
ਨਹੀਂ ਨਹੀਂ ਮਾਤਾ ਜੀ, ਮੈਂ ਜੱਸੀ ਨੂੰ ਪਸੰਦ ਕਰਦਾ ਤੇ ਜੱਸੀ ਨੂੰ ਦੇਖਣ ਦਾ ਵਾਸਤਾ ਆਇਆ ਇੱਥੇ ਮੈਂ।
ਜੱਸੀ ਦਾ ਨਹੀਂ ਅਸੀਂ ਕਰਨਾ।
ਹਾਂ, ਜਿਹਨੂੰ ਮੇਰਾ ਭਰਾ ਪਸੰਦ ਕਰਦਾ ਆਂਟੀ ਜੀ, ਅਸੀਂ ਤਾਂ ਉਹਦੀ ਹੀ ਸਾਕ ਕਰਵਾਵਾਂਗੇ ਨਾ।
ਪੁੱਤ, ਉਹ ਸਾਡੇ ਕੰਮ ਵਾਲੀ ਆ, ਅਸੀਂ ਨਹੀਂ ਕਰਨਾ ਉਹਦਾ।
ਓਹੋ, ਤੁਸੀਂ ਸਾਡੇ ਕੰਮ ਵਾਲੀ ਦਾ ਘਰ ਦੱਸੋ ਕਿਹੜਾ, ਅਸੀਂ ਉੱਥੇ ਵਗ ਜਾਂਦੇ ਆ।
ਮੇਰੀ ਗੱਲ ਸੁਣ ਲੈ, ਚੁੱਪ ਕਰ ਜਾ ਤੂੰ, ਮੈਥੋਂ ਗੱਲ ਨਾ ਪਟਾਲੀ, ਮੈਂ ਬਹੁਤ ਚਿਰ ਹੋ ਗਿਆ ਤੈਨੂੰ ਦੇਖੀ ਜਾਂਦੇ ਨੂੰ।
ਨਾ ਨਾ ਨਾ, ਅਸੀਂ ਹੋਣੇ ਨਹੀਂ ਦੇਣਾ। ਕੀ ਗੱਲ?
ਤੈਨੂੰ ਮੈਂ ਦੱਸਦਾ ਇਹ ਕਿਉਂ ਨੌਕਰਾਣੀ ਕਹਿੰਦੀ ਆ। ਚੁੱਪ ਓਏ, ਬਕਵਾਸ ਕਰਦਾ ਹੈ। ਅਸਲ ਦੇ ਵਿੱਚ ਆਹ ਤਾਂ ਸਾਡੀ ਕੁੜੀ ਹੈਗੀ ਪ੍ਰੀਤ, ਉਹ ਸਾਡੀ ਕੁੜੀ ਨਹੀਂ ਹੈਗੀ, ਉਹਦਾ ਪ੍ਰੀਤ ਦੀ ਮਾਸੀ ਦੀ ਕੁੜੀ ਹੈ।
ਅੱਛਾ ਜੀ।
ਨਾਲੇ ਆਹ ਕੰਜਰ, ਇਹਨਾਂ ਦੇ ਮਾਪਿਓ ਨਾ ਪਹਿਲਾਂ ਹੀ ਮਰ ਗਏ ਸੀਗੇ ਐਕਸੀਡੈਂਟ ਦੇ ਵਿੱਚ। ਇਹ ਦੋਨੇ ਸਕੇ ਭਰਾ ਭੈਣ ਨੇ, ਜੱਸੀ ਤੇ ਆਹ ਕੰਜਰ। ਇਹ ਤਾਂ ਮਾਸੀ ਦੀ ਕੁੜੀ ਆ ਤੁਹਾਡੀ ਦੀ।
ਮਾਂ, ਆ ਡੈਡੀ ਕੀ ਕਹੀ ਜਾਂਦੇ ਨੇ?
ਕੀ ਕਹੀ ਜਾਂਦਾ?
ਹਾਂ ਪੁੱਤ,
ਜਿਹੜਾ ਪਹਿਲਾਂ ਕਹਿਣਾ ਸੀ ਮੈਂ ਰੱਖਿਆ ਹੋਇਆ ਸੀਗਾ ਲੁਕੋ ਵੀ ਕਾਹਨੂੰ ਜਵਾਕਾਂ ਦੇ ਮਨ ਦੇ ਵਿੱਚ ਫਿੱਕ ਨਾ ਪੈ ਜੇ, ਪਰ ਇਹਨੇ ਪਾਤੀ ਫਿੱਕ ਪਾਤੀ।
ਨਹੀਂ, ਮੈਨੂੰ ਇੱਕ ਗੱਲ ਦੱਸੋ, ਜੇ ਇਹ ਮੇਰਾ ਸਕਾ ਭਰਾ ਨਹੀਂ ਹੈਗਾ, ਫਿਰ ਮਾਂ ਇਹਦੇ ਨਾਲ ਵਿਤਕਰਾ ਕਿਉਂ ਨਹੀਂ ਕਰਦੀ? ਜੱਸੀ ਨਾਲ ਹੀ ਕਿਉਂ ਕਰਦੀ ਇਕੱਲੀ ਨਾਲ?
ਜੱਸੀ ਨੂੰ ਤਾਂ ਕਰਦੀ ਆ ਵਿਤਕਰਾ, ਉਹਦਾ ਰੰਗ ਕਾਲਾ ਗਾ। ਇਹਨੂੰ ਤਾਂ ਪਿਆਰ ਕਰਦੀ ਆ ਵੀ ਸਾਡੇ ਔਲਾਦ ਨਹੀਂ ਹੋਈ, ਇਹੋ ਜਿਹਾ ਕੰਜਰ ਜੰਮਿਆ ਨਹੀਂ ਸਾਡੇ ਘਰੇ, ਤਾਂ ਇਹਨੂੰ ਪਿਆਰ ਕਰਦੀ ਐ।
ਓਹੋ, ਤੁਸੀਂ ਤਾਂ ਆਪਦਾ ਟੌਪਿਕ ਛੇੜ ਕੇ ਬੈਠ ਗਏ। ਸਾਨੂੰ ਤਾਂ ਇਸ ਗੱਲ ਨਾਲ ਕੋਈ ਮਤਲਬ ਨਹੀਂ ਨਾ ਵੀ ਕੌਣ ਮਾਸੀ ਦੀ ਕੁੜੀ ਹੈ ਤੇ ਕੌਣ ਸਕੀ ਭੈਣ ਹੈ। ਸਾਡੇ ਵਾਸਤੇ ਤਾਂ ਇਹ ਗੱਲ ਮਾਇਨੇ ਰੱਖਦੀ ਹੈ ਕਿ ਸਾਡਾ ਭਰਾ ਜੱਸੀ ਨੂੰ ਪਸੰਦ ਕਰਦਾ ਹੈ ਤੇ ਅਸੀਂ ਜੱਸੀ ਦੀ ਸਾਕ ਲੈ ਕੇ ਜਾਣਾ ਹੈ।
ਪੁੱਤ ਮੈਂ ਅੱਜ ਵੀ ਨਹੀਂ ਸੀ ਬੋਲਦਾ, ਅੱਜ ਵੀ ਇਹਦੇ ਮਨ ਦੇ ਵਿੱਚ ਪਾਪ ਸੀਗਾ ਵੀ ਮੈਂ ਉਹਨੂੰ ਕਾਹਨੂੰ ਕਿਸੇ ਵਧੀਆ ਘਰੇ ਭੇਜਣਾ, ਆਪਦੀ ਕੁੜੀ ਨੂੰ ਭੇਜਾਂ।
ਫਿਰ ਮੈਂ ਪਾਲ ਤੇ ਪੜੋਸ ਤੇ, ਹੁਣ ਮੈਂ ਕੀ ਕਰਾਂ ਇਹਨਾਂ ਦਾ?
ਹਾਂ, ਪਾਲ ਤੇ ਤੈਂ।
ਇਹਨਾਂ ਨੇ ਵਿਆਹ ਦਾ ਵੀ ਠੇਕਾ ਲੈ ਰੱਖਿਆ।
ਤੁਹਾਡੇ ਲਈ ਇਹ ਚੀਜ਼ ਨਹੀਂ ਮਾਇਨੇ ਕਰਦੀ, ਪਰ ਸਾਡੇ ਲਈ ਤਾਂ ਇਹ ਗੱਲ ਬਹੁਤ ਮਾਇਨੇ ਕਰਦੀ ਆ ਵੀ ਹੁਣ ਤੱਕ ਸਾਡੇ ਤੋਂ ਲੁਕੋ ਰੱਖਿਆ ਗਿਆ ਵੀ ਬਬਲੂ ਮੇਰਾ ਸਕਾ ਭਰਾ ਨਹੀਂ ਹੈਗਾ। ਇਹ ਵੀ ਮੇਰੀ।
ਅੱਛਾ, ਉਹ ਤਾਂ ਠੀਕ ਹੈ, ਤੁਹਾਡੀ ਗੱਲ ਨਾਲ ਮੈਂ ਸਹਿਮਤ ਹਾਂ ਵੀ ਤੁਹਾਨੂੰ ਅੱਜ ਪਤਾ ਲੱਗਿਆ ਹੈ। ਚਲੋ ਹੋ ਸਕਦਾ ਵੀ ਤੁਹਾਨੂੰ ਅੱਜ ਪਤਾ ਲੱਗਿਆ ਹੋਵੇ, ਪਰ ਜਿਹੜਾ ਪਾਪ ਤੁਹਾਡੀ ਮਾਂ ਕਰਦੀ ਹੈ ਉਹਦੇ ਵਿੱਚ ਇਨਵੋਲਵ ਤਾਂ ਤੁਸੀਂ ਵੀ ਹੋ ਨਾ। ਜਦੋਂ ਪਸੰਦ ਉਹ ਜੱਸੀ ਨੂੰ ਕਰਦਾ ਮੇਰਾ ਭਰਾ, ਤੁਸੀਂ ਆਪਦੀ ਮਾਂ ਨੂੰ ਮਨਾ ਕਿਉਂ ਨਹੀਂ ਕੀਤਾ ਫਿਰ?
ਮੇਰੀ ਗੱਲ ਸੁਣੋ ਪੁੱਤ, ਅਸੀਂ ਤਾਂ ਰਿਸ਼ਤਾ ਕਰਨਾ ਹੀ ਸੀ ਨਾ, ਵਧੀਆ ਘਰ ਦਾ ਮੁੰਡਾ ਦੇਖ ਕੇ ਅਸੀਂ ਆਖਿਆ ਵਧੀਆ ਘਰ ਦਾ ਮੁੰਡਾ, ਇਹਦਾ ਗੁਜ਼ਾਰਾ ਨਹੀਂ ਹੋਣਾ, ਇਹ ਅਨਪੜ੍ਹ ਹੈ, ਵੀ ਅਸੀਂ ਕਿਉਂ ਪੜ੍ਹੀ ਲਿਖੀ ਕੁੜੀ ਦਾ ਕਰ ਦਈਏ, ਤੇ ਜੇ ਬਾਹਰ ਜਾਊਗੀ ਤਾਂ ਇਹ ਵੀ ਵਗ ਜੂ ਬਾਹਰ, ਤਾਂ ਕਰਕੇ ਕਰਦੇ ਸੀ। ਇਹਨਾਂ ਨੂੰ ਤਾਂ ਆਉਂਦੀਆਂ ਗੱਲਾਂ। ਮੈਂ ਐਡੇ ਐਡੇ ਨੂੰ ਪਾਲਿਆ ਬਹੁਤ ਮੁਸ਼ਕਲਾਂ ਨਾਲ, ਓਡੀ ਮੇਰੀ ਧੀ ਸੀ, ਓਡੇ ਓਡੇ ਇਹ ਸੀ।
ਕੁੱਲ ਮਿਲਾ ਕੇ ਫਿਰ ਇਹਦਾ ਮਤਲਬ ਤਾਂ ਇਹੀ ਹੈ ਨਾ ਜੀ, ਜਿਹੜੀ ਤੁਸੀਂ ਛੋਟੀ ਜਿਹੀ ਕਹਾਣੀ ਸੁਣਾਈ ਹੈ ਉਹਦੇ ਤੋਂ ਤਾਂ ਇਹ ਸਿੱਖਿਆ ਮਿਲਦੀ ਹੈ ਕਿ ਜਿਹੜੀ ਤੁਹਾਡੀ ਆਪਣੀ ਸਕੀ ਧੀ ਹੈ, ਤੁਹਾਡੀ ਢਿੱਡੋਂ ਜੰਮੀ, ਤੁਸੀਂ ਉਹਦਾ ਤਾਂ ਭਲਾ ਚਾਹੁੰਦੇ ਹੋ। ਜਿਹੜੀ ਤੁਹਾਡੀ ਭੈਣ ਦੀ ਕੁੜੀ ਹੈ, ਉਹ ਵੀ ਤੁਹਾਡੀ ਕੁੜੀ ਹੋਈ, ਉਹਦਾ ਤੁਸੀਂ ਨੁਕਸਾਨ ਚਾਹੁੰਦੇ ਹੋ। ਤੇ ਦੂਜੀ ਗੱਲ, ਸ਼ਾਇਦ ਤੁਹਾਨੂੰ ਨਾ ਕਿਸੇ ਨੇ ਬਹੁਤ ਵੱਡੇ ਵਹਿਮ 'ਚ ਪਾਤਾ ਜੀ, ਨਾ ਹੀ ਤਾਂ ਅਸੀਂ ਨੇ ਕੁੜੀ ਬਾਹਰ ਤੋਰਨੀ ਹੈ। ਪਹਿਲੀ ਗੱਲ ਤਾਂ ਮੇਰਾ ਭਰਾ ਜੱਸੀ ਨੂੰ ਪਸੰਦ ਕਰਦਾ ਹੈ, ਉਹਦੇ ਨਾਲ ਵਿਆਹ ਕਰਾਉਣਾ ਹੈ। ਤੇ ਉਹਦਾ ਉਹਦੇ ਨਾਲ ਵਿਆਹ ਕਰਾਉਣ ਦਾ ਰੀਜ਼ਨ ਪਤਾ ਕੀ ਹੈ? ਕਿ ਉਹ ਘਰ ਦੇ ਸਾਰੇ ਕੰਮ ਕਰਦੀ ਹੋਊਗੀ ਤੇ ਸਾਨੂੰ ਕੁੜੀ ਇਹੋ ਜਿਹੀ ਚਾਹੀਦੀ ਹੈ ਜਿਹੜੀ ਡੰਗਰ ਪਸ਼ੂ ਦਾ ਕੰਮ ਸਾਂਭ ਸਕੇ। ਅਸੀਂ ਕੁੜੀ ਬਾਹਰ ਬੂਰ ਨਹੀਂ ਤੋਰਨੀ ਜੀ।
ਅੱਛਾ, ਫਿਰ ਤੂੰ ਕਾਹਤੋਂ ਕਿਹਾ ਸੀਗਾ ਵੀ ਉਹ ਬਾਹਰ ਭੇਜਣਗੇ ਕੁੜੀ ਨੂੰ? ਤੂੰ ਇੰਨਾ ਝੂਠ ਬੋਲੀ।
ਮੈਂ ਝੂਠ ਨਹੀਂ ਬੋਲੀ ਭੈਣੇ, ਮੈਂ ਬਾਹਰ ਜਾਣ ਦੀ ਕੋਈ ਗੱਲ ਨਹੀਂ ਕਹੀ। ਤੂੰ ਮੁੱਕਰੀ ਆ ਵੀ ਇਹਨਾਂ ਦਾ ਵੱਡਾ ਘਰ ਹੈ, ਤਕੜਾ ਘਰ ਦੇਖ ਕੇ ਤੇਰਾ ਮਨ ਬੇਈਮਾਨ ਹੋਇਆ, ਮੇਰਾ ਨਹੀਂ।
ਤੂੰ ਇਹ ਗੱਲ ਕਹੀ ਸੀ, ਕਹਿੰਦੀ ਉਹ ਕੁੜੀ ਨੂੰ ਬਾਹਰ ਵੀ ਭੇਜ ਦੇਣਗੇ। ਤੇਰੇ ਮੂੰਹ ਤੇ ਮੇਰੇ ਮੁੰਡੇ ਨੇ ਵੀ ਕਿਹਾ ਸੀ ਜੇ ਇਹ ਬਾਹਰ ਭੱਗ ਗਈ ਤਾਂ ਮੈਂ ਵੀ ਜਾ ਸਕਦਾ।
ਉਹ ਦੇਖੋ ਜੀ, ਤੁਹਾਡੀ ਆਪਸ ਵਿੱਚ ਕੀ ਗੱਲ ਹੋਈ ਹੈ ਸਾਨੂੰ ਨਹੀਂ ਪਤਾ ਹੈਗਾ, ਠੀਕ ਹੈ ਨਾ? ਸਾਨੂੰ ਸਿਰਫ ਇੰਨਾ ਪਤਾ ਹੈ ਵੀ ਸਾਡਾ ਭਰਾ ਕਰਦਾ ਉਹਨੂੰ ਪਸੰਦ। ਚਲੋ ਠੀਕ ਹੈ ਜੀ, ਜੇ ਤਕੜਾ ਘਰ, ਹਾਂ ਸਾਡਾ ਤਕੜਾ ਘਰ ਤਾਂ ਹੈਗਾ ਜੀ, ਸਾਡਾ ਕਾਰੋਬਾਰ ਵਧੀਆ ਹੈ। ਜੇ ਤਕੜਾ ਘਰ ਦੇਖ ਕੇ ਤੁਸੀਂ ਆਪਦੀ ਸਕੀ ਧੀ ਦਾ ਸਾਕ ਕਰਨਾ ਚਾਹੁੰਦੇ ਹੋ ਮੇਰੇ ਭਰਾ ਨੂੰ ਤਾਂ ਕਰ ਦੋ, ਪਰ ਇੱਕ ਗੱਲ ਨਾ ਸਾਡੀ ਕੰਨ ਖੋਲ ਕੇ ਸੁਣ ਲਓ ਜੀ, ਅਸੀਂ ਕੰਮ ਕਰਾਉਣਾ ਹੈ ਡੰਗਰ ਪਸ਼ੂਆਂ ਦਾ। 15 ਸਾਡੇ ਮੱਝਾਂ ਨੇ, ਸਵੇਰੇ 4 ਵਜੇ ਉੱਠ ਕੇ ਨਾ 15 ਬੱਠਲ ਗੋਹੇ ਦੇ ਸਿਰ ਤੇ ਧਰ ਕੇ ਰੂੜੀ 'ਚ ਜਾ ਕੇ ਡੇਗਣੇ ਪਿਆ ਕਰਨਗੇ। ਫਿਰ ਉਸ ਤੋਂ ਬਾਅਦ ਕਦੇ ਕਦੇ ਪੱਥਣੇ ਵੀ ਪੈਂਦੇ ਆ। ਹੁਣ ਦੱਸੋ ਇਹ ਪੱਥ ਦਿਆ ਕਰੂ?
ਨਾ ਜੀ ਨਾ, ਮੇਰੀ ਧੀ ਤਾਂ ਉੱਥੇ ਜਾ ਕੇ ਉੱਥੇ ਨਹੀਂ ਕਰਦੀ। ਕੀ ਗੱਲ, ਮੇਰੀ ਧੀ ਨੌਕਰ ਨਹੀਂ ਹੈ।
ਭੈਣੇ ਗੱਲ ਪਤਾ ਕੀ ਆ? ਗੱਲ ਆ ਸਾਰੀ ਲਾਲਚ ਦੀ। ਇਹਨਾਂ ਦੇ ਮਨ 'ਚ ਲਾਲਚ ਸੀ, ਆਪਣਾ ਘਰ-ਬਾਰ ਦੇਖ ਲਿਆ। ਵਿਚਾਰੀ ਜੱਸੀ ਨਾਲ ਇਹ ਮੈਂ ਤੁਹਾਨੂੰ ਦੱਸ ਨਹੀਂ ਸਕਦਾ ਭੈਣੇ ਕੀ ਕੁਛ ਕਰਦੇ ਆਏ ਨੇ। ਇਹਦੀਆਂ ਚੋਰੀਆਂ ਦੇ ਇਲਜ਼ਾਮ ਵੀ ਜੱਸੀ ਦੇ ਸਿਰ ਲਾਉਂਦੇ ਰਹੇ ਨੇ। ਮੈਨੂੰ ਸਾਰਾ ਕੁਝ ਦੱਸਿਆ ਉਹਨੇ। ਜੱਸੀ ਨੂੰ ਮੈਂ ਇਸ ਕਰਕੇ ਪਸੰਦ ਕਰਦਾ ਕਿਉਂਕਿ ਉਹ ਦਿਲ ਦੀ ਸਾਫ਼ ਸਾਊ ਆ। ਕੱਲਾ ਰੰਗ ਨਹੀਂ ਦੇਖਿਆ ਉਹਦਾ, ਬਸ ਇਹਨਾਂ ਨੇ ਰੰਗ ਨਾਲ ਵਿਤਕਰਾ ਕਰਿਆ ਉਹਦੇ ਨਾਲ। ਮੈਂ ਤਾਂ ਇਹਦੇ ਤੇ ਹੈਰਾਨ ਆ, ਪਤਾ ਨਹੀਂ ਕਿਹੋ ਜਿਹਾ ਭਾਈ ਆ ਇਹ। ਉਹ ਤੇਰੇ ਨਾਲ ਦੀ ਜੰਮੀ ਆ ਯਾਰ, ਤੇਰੀ ਭੈਣ ਦੇ ਲੇਖ ਉਹ ਕਿਸੇ ਹੋਰ ਨੂੰ ਦੇ ਰਹੇ ਨੇ। ਸ਼ਰਮ ਆਉਣੀ ਚਾਹੀਦੀ ਆ ਤੈਨੂੰ, ਹੁਣ ਤਾਂ ਬੋਲ ਪਾ।
ਬਸ ਕਰ ਮੁੰਡਿਆ, ਇਹ ਤੋਂ ਵੱਧ ਨਾ ਬੋਲੀ।
ਬਸ ਕਰ ਮਾਂ, ਤੂੰ ਵੀ ਚੁੱਪ ਹੋ ਜਾ। ਹੋਰ ਕਿੰਨੇ ਕੁ ਝੂਠ ਬੋਲੇਂਗੀ ਹੈ? ਓਏ ਹੋਰ ਕਿੰਨੇ ਕੁ ਉਹਦੇ ਉੱਪਰ ਜ਼ੁਲਮ ਕਰੇਂਗੀ? ਬਾਈ ਤੂੰ ਸਹੀ ਕਿਹਾ ਯਾਰ, ਅਸੀਂ ਲਾਲਚ ਵਿੱਚ ਆ ਗਏ ਸੀਗੇ। ਇਹ ਸਾਰੀ ਗਲਤੀ ਨਾ ਮੇਰੀ ਹੈਗੀ। ਮੈਂ ਨਾ ਆਪਣੀ ਭੈਣ ਦੀ ਜ਼ਿੰਦਗੀ ਬਰਬਾਦ ਕਰਨ ਲੱਗਿਆ ਸੀਗਾ ਤੇ ਮੈਂ ਰਿਸ਼ਤਾ ਪ੍ਰੀਤ ਦਾ ਕਰਵਾ ਰਿਹਾ ਸੀਗਾ ਤੇ ਸਾਰੀ ਹੈ ਨਾ ਸਾਰੀ ਪਲੈਨਿੰਗ ਮੈਂ ਹੀ ਕਰੀ ਸੀਗੀ ਵੀ ਇਹਨੂੰ ਨੌਕਰਾਨੀ ਸ਼ੋਅ ਕਰਾਂਗੇ ਤੇ ਮੇਰੀ ਪ੍ਰੀਤ ਭੈਣ ਦਿਖਾਊਂਗਾ। ਪਰ ਮੈਨੂੰ ਨਹੀਂ ਨਾ ਪਤਾ ਸੀ ਵੀ ਅਸਲ ਸੱਚਾਈ ਹੈ ਕੀ ਆ। ਇਹ ਸਾਰੀ ਗਲਤੀ ਨਾ ਮੇਰੀ ਮਾਂ ਦੀ ਹੈ।
ਜੇ ਇਹਦਾ ਰੰਗ ਦੇਖ ਕੇ ਇਹ ਨੌਕਰਾਣੀ ਲੱਗਦੀ ਹੈ ਨਾ ਵੀਰੇ, ਤਾਂ ਫਿਰ ਦੇਖਣ ਨੂੰ ਤਾਂ ਤੂੰ ਵੀ ਨੌਕਰੀ ਲੱਗਦਾ ਹੈ।
ਸਹੀ ਕਿਹਾ ਭੈਣੇ, ਨੌਕਰੀ ਹੁਣ ਮੈਂ ਨਾ ਤਾਂ ਮੈਂ ਮਾਫੀ ਮੰਗਣ ਜੋਗਾ ਰਿਹਾ। ਮੈਂ ਗਲਤੀ ਇਹੋ ਜਿਹੀ ਕਰਤੀ, ਮੈਂ ਆਪਣੀ ਭੈਣ ਨਾਲ ਹੀ ਜਿਹੜੇ ਇੱਕੋ ਢਿੱਡੋਂ ਜੰਮੇ ਤੇ ਉਹਦੇ ਨਾਲ ਹੀ ਭੇਦਭਾਵ ਕਰਦਾ ਰਿਹਾ।
ਮੈਂ ਤਾਂ ਮਾਫੀ ਮੰਗਣ ਦੇ ਲਾਇਕ ਵੀ ਨਹੀਂ ਹੈਗਾ।
ਵੀਰੇ, ਹਾਲੇ ਤਾਂ ਕੁਝ ਵੀ ਨਹੀਂ ਵਿਗੜਿਆ, ਹਾਲੇ ਤਾਂ ਡੁੱਲੇ ਹੋਏ ਵੇਰਾਂ ਨੂੰ ਚੁਗਿਆ ਵੀ ਜਾ ਸਕਦਾ। ਤੁਸੀਂ ਐਂ ਕਰੋ, ਦੇਖੋ ਰੰਗ ਰੂਪ ਮਾਇਨੇ ਨਹੀਂ ਰੱਖਦਾ ਹੁੰਦਾ, ਮਾਇਨੇ ਰੱਖਦਾ ਹੁੰਦਾ ਦਿਲ ਸਾਫ਼ ਬੰਦੇ ਦਾ, ਉਹਦੀ ਨੀਤ ਕਿਹੋ ਜਿਹੀ ਹੈ ਇਹ ਮੈਟਰ ਕਰਦਾ ਹੁੰਦਾ ਹੈ, ਨਾ ਕਿ ਰੰਗ ਰੂਪ ਮੈਟਰ ਕਰਦੇ ਹੁੰਦੇ ਆ। ਨਾਲੇ ਮੇਰੇ ਭਰਾ ਨੇ ਤਾਂ ਨਾ ਤੁਹਾਡੀ ਭੈਣ ਦਾ ਦਿਲ ਦੇਖਿਆ। ਤੁਸੀਂ ਨਾ ਆਪਦੀ ਗਲਤੀ ਨੂੰ ਜਿੱਥੇ ਭੁਗਤਾਉਣਾ ਚਾਹੁੰਦੇ ਹੋ ਨਾ, ਤਾਂ ਇੱਕ ਤਰੀਕਾ ਹੈਗਾ ਉਹਦਾ, ਆਪਣੀ ਜੱਸੀ ਭੈਣ ਦਾ ਹੱਥ ਨਾ ਮੇਰੇ ਭਰਾ ਦੇ ਹੱਥ 'ਚ ਦੇ ਦਿਓ।
ਭੈਣੇ, ਮੈਂ ਕੁਝ ਹੋਰ ਦੱਸਣਾ ਚਾਹੁੰਦਾ ਅੱਜ ਸਾਰਿਆਂ ਦੇ ਸਾਹਮਣੇ। ਡੈਡੀ, ਮੈਨੂੰ ਮਾਫ ਕਰ ਦਿਓ। ਜਿਹੜੀਆਂ ਬਾਲੀ ਚੋਰੀ ਹੋਈ ਸੀ ਨਾ, ਉਹ ਇਹਨੇ ਨਹੀਂ ਕੀਤੀਆਂ ਸੀ, ਮੈਂ ਕੀਤੀਆਂ ਸੀਗੀਆਂ। ਤੇ
ਪਤਾ ਸੀ, ਉਹ ਤਾਂ ਸਾਨੂੰ ਪਤਾ ਸੀ।
ਅਸੀਂ ਜਾਣ ਬੁੱਝ ਕੇ ਇਹਦੇ ਉੱਤੇ ਦੋਸ਼ ਲਾਉਂਦੇ ਸੀਗੇ। ਕਿੰਨੇ ਵਾਰ ਘਰ ਚੋਂ ਪੈਸੇ ਚੋਰੀ ਹੋਏ, ਉਹ ਵੀ ਮੈਂ ਕੀਤੇ। ਬਸ ਮੈਂ ਯਾਰਾਂ ਦੋਸਤਾਂ ਨਾਲ ਪਾਰਟੀ ਪੂਰਟੀ ਕਰਦਾ ਰਹਿੰਦਾ ਸੀਗਾ। ਮੈਨੂੰ ਐ ਸੀ ਵੀ ਸਾਰਾ ਦੋਸ਼ ਮੇਰੇ ਤੇ ਮੜ ਦਿੰਦਾ ਸੀਗਾ।
ਪਰ ਵੀਰੇ, ਮੈਨੂੰ ਇਸ ਗੱਲ ਦਾ ਜਮਾ ਨਹੀਂ ਸੀ ਪਤਾ ਵੀ ਵਾਲੀਆਂ ਤੂੰ ਚੱਕੀਆਂ ਨੇ।
ਹਾਂ ਚੱਲ, ਇੱਕੋ ਹੀ ਗੱਲ ਹੋਈ, ਭੈਣ ਨੇ ਕਰ ਲਈ ਜਾਂ ਭਰਾ ਨੇ ਕਰ ਲਈ ਚੋਰੀ, ਠੀਕ ਹੈ
ਸਾਰੀ ਗਲਤੀ ਤਾਂ ਮੇਰੀ ਹੈ ਨਾ। ਆ ਬਸ ਕਰ ਮਾਂ।
ਮਾਂ ਬੱਸ ਕਰ, ਹੁਣ ਤਾਂ ਚੁੱਪ ਕਰ ਜਾ।
ਨਾ? ਹਾਂ
ਹੋਰ ਕੀ ਕਰੇਂਗੀ ਮਾਂ?
ਸ਼ੁਕਰ ਹੈ ਇੱਕ ਗੱਲ ਦਾ ਤਾਂ ਕਿ ਤੁਸੀਂ ਜੱਸੀ ਦੀ ਅਸਲੀ ਮਾਂ ਨਹੀਂ ਹੈਗੇ, ਕਿਉਂਕਿ ਇਹੋ ਜਿਹੀ ਕੁੜੀ ਦਾ ਨਾ ਅਸੀਂ ਰਿਸ਼ਤਾ ਲੈਣਾ ਨਹੀਂ ਸੀ ਜਿਹਦੀ ਮਾਂ ਨੂੰ ਬੋਲਣ ਦੀ ਅਕਲ ਜਮਾ ਨਾ ਹੋਵੇ।
ਹਾਂ ਪੁੱਤ, ਮੈਂ ਇਸ ਗੱਲ ਦੇ ਲਾਇਕ ਵੀ ਨਹੀਂ ਹੈਗੀ। ਮੈਂ ਇੱਕ ਮਾਂ ਐ, ਚਾਹੇ ਇੱਕ ਧੀ ਦੀ ਹੋ ਗਈ ਚਾਹੇ ਦੋ ਦੀ ਹੋ ਗਈ, ਪਰ ਜਿਹੜੇ ਇਹਦੇ ਨਾਲ ਮੈਂ ਫਰਕ ਰੱਖਦੀ ਰਹੀ ਨਾ, ਉਸ ਗੱਲ ਤਾਂ ਮੈਂ ਤਾਂ ਮਾਫੀ ਮੰਗਦੀ ਹਾਂ। ਪੁੱਤ, ਮੈਨੂੰ ਮਾਫ ਕਰ ਦੀ। ਜੋ ਮੇਥੋਂ ਹੋ ਗਿਆ ਨਾ, ਸਿਰਫ ਇਹਦੀ ਵਜ੍ਹਾ ਨਾਲ ਹੋ ਗਿਆ। ਇਹਨੇ ਕੀਤੀਆਂ ਸਾਰੀਆਂ ਜਿਹੜੀਆਂ ਕੀਤੀਆਂ। ਇਹ ਕਹਿੰਦਾ ਰਿਹਾ ਵੀ ਇਹਦੇ ਨਾਲ ਐਂ ਕਰ, ਇਹਦੇ ਨਾਲ ਐਂ ਕਰ, ਹੁਣ ਸਾਰਾ ਦੋਸ਼ ਮੇਰੇ ਤੇ। ਚਲੋ ਕੋਈ ਨਹੀਂ, ਜੇ ਤੁਹਾਨੂੰ ਇਹ ਪਸੰਦ ਆ ਨਾ, ਤੁਸੀਂ ਇਸੇ ਨਾਲ ਹੀ ਰਿਸ਼ਤਾ ਕਰ ਦਿਓ ਮੁੰਡੇ ਦਾ।
ਆਹ ਚੰਗਾ ਕੰਮ ਹੈ, ਉਹ ਤੇ ਇਲਜ਼ਾਮ ਸੁੱਟੀ ਜਾਂਦਾ ਹੈ, ਉਹ ਤੇ ਸੁੱਟੀ ਜਾਂਦਾ ਹੈ। ਆਪਾਂ ਐਂ ਕਰੋ ਵੀਰੇ, ਜਦੋਂ ਤੇਰਾ ਤਮਾਸ਼ਾ ਖਤਮ ਹੋ ਗਿਆ ਆਪਾਂ ਉਦੋਂ ਆ ਜਾਂਗੇ। ਚਲੋ ਆਪਾਂ ਚੱਲੀਏ।
ਨਹੀਂ ਨਹੀਂ ਭੈਣੇ, ਭੈਣੇ ਪਲੀਜ਼, ਸਿਰਫ 2 ਮਿੰਟ।
ਚੱਲੇ ਮਾਂ, ਚਲੋ।
ਜੱਸੀ ਭੈਣੇ, ਮੈਂ ਮੰਨਦਾ ਵੈਸੇ ਮਾਫੀ ਦੇ ਲਾਇਕ ਤਾਂ ਨਹੀਂ ਹੈਗਾ, ਕਿਉਂਕਿ ਮੈਂ ਗੁਨਾਹ ਹੀ ਐਡੀ ਕੀਤੇ ਆ। ਭੈਣ ਬਣ ਕੇ ਮੈਂ ਤੇਰੇ ਨਾਲ ਬਹੁਤ ਵੱਡੇ ਭੇਦਭਾਵ ਕਰਦਾ ਰਿਹਾ ਤੇ ਸੱਚੀ ਮੈਨੂੰ ਮਾਫ ਕਰ ਦੇ। ਜੇ ਇਹ ਸਭ ਕੁਝ ਮੈਨੂੰ ਪਹਿਲਾਂ ਪਤਾ ਹੁੰਦਾ ਨਾ, ਮੈਂ ਕਦੇ ਐਡੀ ਵੱਡੀ ਗਲਤੀ ਨਾ ਕਰਦਾ। ਭੈਣ ਬਣ ਕੇ ਮੈਨੂੰ ਮਾਫ ਕਰ ਦੇ।
ਜੱਸੀ, ਮੈਨੂੰ ਪਤਾ ਮਾਫੀ ਮੰਗਣ ਦੇ ਲਾਇਕ ਤਾਂ ਮੈਂ ਹੈ ਨਹੀਂ, ਜਿਹੜਾ ਕੁਛ ਮੈਂ ਤੇਰੇ ਨਾਲ ਅੱਜ ਤੱਕ ਕੀਤਾ, ਪਰ ਜੇ ਹੋ ਸਕਿਆ ਤਾਂ ਮੇਰੀ ਭੈਣ ਬਣ ਕੇ ਮੈਨੂੰ ਮਾਫ ਕਰ ਦੇ।
ਹਾਂ ਭੈਣੇ,
ਮੇਰਾ ਤੁਹਾਡੇ ਵਰਗਾ ਦਿਲ ਨਹੀਂ ਹੈਗਾ। ਬਬਲੂ, ਪ੍ਰੀਤ, ਮੈਂ ਤੁਹਾਨੂੰ ਮਾਫ ਕਰਤਾ।
ਸੱਚੀ ਭੈਣੇ?
ਮੈਨੂੰ ਤਾਂ ਐਂ ਸੀ ਮੇਰੀ ਭੈਣ ਨੇ ਮੈਨੂੰ ਮਾਫ ਨਹੀਂ ਕਰਨਾ ਹੈਗਾ।
ਚਲੋ ਵੀਰੇ, ਆ ਰੋਣੇ ਧੋਣੇ ਬਾਅਦ ਚ ਕਰੀ, ਹੁਣ ਜਿਹੜਾ ਕੰਮ ਤੂੰ ਕਰਨਾ ਹੈ ਨਾ ਉਹ ਕਰ।
ਹਾਂ ਬਈ, ਪਾਓ ਸ਼ਗਨ ਕੁੜੀ ਤੇ ਮੁੰਡੇ ਨੂੰ।
ਬਾਈ ਮੈਨੂੰ ਮਾਫ ਕਰ ਦੇ, ਮੈਂ ਸੱਚੀ ਉਹ ਲਾਲਚ ਵਿੱਚ ਆ ਗਿਆ ਸੀਗਾ, ਪਰ ਹੁਣ ਮੇਰੇ ਅੱਖਾਂ ਤੋਂ ਪਰਦਾ ਹਟ ਗਿਆ ਤੇ ਸੱਚੀ।
ਯਾਰ ਮੈਂ ਮਾਫ ਕਰਨ ਵਾਲਾ ਕੌਣ ਹੁੰਨਾ? ਜੇ ਮਾਫੀ ਮੰਗਣੀ ਹੈ ਤਾਂ ਜੱਸੀ ਤੋਂ ਮੰਗ, ਤੇ ਉਹਨੇ ਤੈਨੂੰ ਮਾਫ ਕਰਤਾ। ਤੇ ਮੈਨੂੰ ਕੋਈ ਫਰਕ ਨਹੀਂ ਪੈਂਦਾ ਜੱਸੀ ਗਰੀਬ ਘਰ ਦੀ ਆ ਜਾਂ ਅਮੀਰ ਘਰ ਦੀ ਆ, ਕਿਉਂਕਿ ਮੈਂ ਜੱਸੀ ਦਾ ਦਿਲ ਦੇਖਿਆ ਤੇ ਉਹਦੇ ਨਾਲ ਸਾਰੀ ਉਮਰ ਬਿਤਾਉਣ ਦਾ ਵਾਅਦਾ ਕੀਤਾ। ਜੱਸੀ ਅੱਜ ਤੋਂ ਸਾਡੀ ਅਮਾਨਤ ਹੈ।
ਤੇ ਆਪਣੀ ਭੈਣ ਨਾਲ ਨਾ ਵੀਰੇ ਇੱਕ ਹੋਰ ਵਾਅਦਾ ਕਰ ਵੀ ਜਦੋਂ ਉਹਦਾ ਵਿਆਹ ਹੋ ਗਿਆ ਨਾ, ਤੂੰ ਉਹਦੇ ਨਾਲ ਵਰਤੇਂਗਾ ਤੇ ਇੱਥੇ ਤਿਉਹਾਰ ਤੇ ਉਹਦੇ ਘਰੇ ਜਾਏਂਗਾ।
ਹਾਂ ਭੈਣੇ, ਮੈਂ ਮੇਰੀ ਭੈਣ ਨਾਲ ਵਾਅਦਾ ਕਰ ਦਾਂਗਾ ਤੇ ਅੱਜ ਤੋਂ ਬਾਅਦ ਨਾ ਬਾਈ ਇਹ ਤੁਹਾਡੇ ਘਰ ਦੀ ਆ।
ਹੋ ਗੋਰਿਆਂ ਨੂੰ ਦਫਾ ਕਰੋ, ਮੇਰਾ ਕਾਲਾ ਏ ਸਰਦਾਰ, ਗੋਰਿਆਂ ਨੂੰ ਦਫਾ ਕਰੋ।
ਲੈ ਬਾਈ ਕੁਰਸੀਆਂ ਆ ਜਾਓ ਬਾਈ। ਲੈ ਮਾਂ, ਬਾਈ ਬੈਠੋ।
ਬਹਿ ਜੱਸੀ।
ਲੈ ਹੁਣ ਗਾਓ ਭੈਣੇ, ਹੁਣ ਸ਼ਗਨਾਂ ਦੇ ਗਾਣੇ ਗਾਓ।
ਕਰੋ ਭਾਈ ਸ਼ਗਨ।
ਪਿੱਛੇ ਕਰ।
ਆ ਜਾ ਮਾਂ, ਤੂੰ ਅਲੱਗ ਮਾਂ।
ਜਾ ਮਾਂ।
ਮਾਂ ਦੀ ਫੋਟੋ ਪਹਿਲਾਂ ਹੋਣੀ ਚਾਹੀਦੀ ਹੈ, ਠੀਕ ਹੈ? ਚਲੋ ਫੋਟੋ ਕਰਾਓ ਹੁਣ ਸਾਰੇ।
ਲੈ ਵੀ ਹੱਸ ਕੇ।